ਅੱਜ ਤੁਹਾਨੂੰ ਅਜਿਹੇ ਇੱਕ ਗੁਰਸਿੱਖ ਨੌਜਵਾਨ ਨਾਲ ਮਿਲਾਉਂਦੇ ਹਾਂ ਜਿਨ੍ਹਾਂ ਨੂੰ ਪ੍ਰਮਾਤਮਾ ਨੇ ਅਜਿਹੇ ਇੱਕ ਹੁਨਰ ਦਿੱਤਾ ਜਿਹੜੇ ਕਿ ਆਪਣੀ ਕਲਮ ਦੇ ਨਾਲ ਪਰਮਾਤਮਾ ਦੀਆਂ ਬਾਣੀ ਅਤੇ ਪਰਮਾਤਮਾ ਦੇ ਜਿਹੜੇ ਸ਼ਲੋਕ ਨੇ ਉਹ ਆਪਣੀ ਕਲਮ ਦੇ ਰਾਹੀਂ ਬੜੇ ਹੀ ਪਿਆਰ ਦੇ ਨਾਲ ਅਤੇ ਬੜੇ ਵਧੀਆ ਢੰਗ ਦੇ ਨਾਲ ਜਿਹੜਾ ਕਿ ਉਹ ਦਰਸਾਉਂਦੇ ਨੇ।
ਤਿੰਨ ਸਾਲ ਪਹਿਲਾਂ ਗੁਰੂ ਸਾਹਿਬ ਨੇ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ, ਵਡਮੁੱਲੀ ਦਾਤ, ਤੇ ਉਸ ਦੇ ਨਾਲ ਹੀ ਇੱਕ ਗੁਰੂ ਸਾਹਿਬ ਵੱਲੋਂ ਇੱਕ ਥਾਪੜਾ ਹੀ ਸੀ ਕਿ ਤੈਨੂੰ ਇੱਕ ਇਹ ਸੇਵਾ ਦਿੱਤੀ ਜਾਣ ਲੱਗੀ ਹੈ ਤੇ ਕਾਕਾ ਸ਼ੁਰੂ ਹੋ ਜਾ। ਜਦੋਂ ਸਵੇਰੇ ਗੁਰੂ ਸਾਹਿਬ ਦੇ ਘਰ ਜਾਣਾ ਤੇ ਉੱਥੇ ਇੱਕ ਦਿਨ ਦੀ ਸ਼ੁਰੂਆਤ ਐਸੀ ਹੋਈ ਕਿ ਮੈਨੂੰ ਇਸ Gurbani ਦੇ Hukamnama ਸਾਹਿਬ ਫਰਮਾਨ ਲਿਖਣ ਦਾ ਮੈਨੂੰ ਮੌਕਾ ਮਿਲਿਆ। ਉਸ ਤੋਂ ਬਾਅਦ ਇੱਕ ਐਸੀ ਲਿਵ ਲੱਗੀ ਕਿ ਰੋਜ਼ ਜਾਣਾ ਲਿਖਣਾ, ਰੋਜ਼ ਜਾਣਾ ਲਿਖਣਾ, ਨਾਲ Gurbani ਨਾਲ ਜੁੜਨਾ, ਨਾਲ ਸੰਗਤਾਂ ਨੂੰ ਵੀ ਜੋੜਨਾ। ਆਪਣੇ ਆਪ ਨੂੰ ਇੰਨਾ ਕੁ ਵਡਭਾਗਾ ਸਮਝਦਾ ਹਾਂ ਕਿ Gurbani ਲਿਖਣ ਦਾ ਜੋ ਮੈਨੂੰ ਮੌਕਾ ਮਿਲਿਆ, ਗੁਰੂ ਸਾਹਿਬ ਦੀ ਹੀ ਲਿਖੀ ਹੋਈ ਬਾਣੀ ਤੋਂ ਵੇਖ ਵੇਖ ਕੇ ਲਿਖਣਾ ਤੇ ਜੋ Gurbani ਯਾਦ ਹੋ ਰਹੀ ਹੈ, ਤੇ ਵੱਡੀ ਗੱਲ ਜੋ ਹੱਥ ਲਿਖਤ ਦੇ ਅੰਦਰ ਇਸ ਜੋ ਇੰਪਰੂਵਮੈਂਟ ਆਈ ਡੇ ਬਾਏ ਡੇ, ਉਹ ਅੱਜ ਤੁਹਾਡੇ ਸਾਹਮਣੇ ਹੈ ਜੀ।
ਅਸੀਂ ਦੇਖਿਆ ਜਿੱਥੇ ਅੱਜ ਕੱਲ੍ਹ ਪੰਜਾਬੀ ਮਾਂ ਬੋਲੀ ਸਾਡੇ ਤੋਂ ਦੂਰ ਹੁੰਦੀ ਜਾਂਦੀ ਹੈ। ਅਸੀਂ ਦੇਖਿਆ ਲੋਕ ਜ਼ਿਆਦਾ ਐਜੂਕੇਟ ਹੋ ਗਏ, ਲੋਕ ਜ਼ਿਆਦਾ ਇੰਗਲਿਸ਼ 'ਚ ਗੱਲਬਾਤ ਕਰਨ ਲੱਗ ਪਏ ਨੇ। ਅਸੀਂ ਦੇਖਿਆ ਉੱਥੇ ਤੁਸੀਂ ਪੰਜਾਬੀ ਮਾਂ ਬੋਲੀ ਦੀ ਬਹੁਤ ਵੱਡੀ ਸੇਵਾ ਕਰ ਰਹੇ ਹੋ ਅਤੇ ਆਪਣੇ ਆਪ ਨੂੰ ਕਿੰਨਾ ਕੁ ਚੰਗਾ ਮਹਿਸੂਸ ਕਰਦੇ ਹੋ, ਵਡਭਾਗਾ ਮਹਿਸੂਸ ਕਰਦੇ ਹੋ?
ਐਸੀ ਅੰਦਰ ਧੁਰ ਤੱਕ ਤੁਹਾਡੇ ਉਹ ਖਿੱਚ ਪੈਦਾ ਹੋ ਜਾਂਦੀ ਹੈ ਕਿ ਉਹ Gurbani ਹੀ ਚੱਲਦੀ ਰਹਿੰਦੀ ਹੈ, ਫਿਰ ਗੁਰੂ ਸਾਹਿਬ ਦੇ ਨਾਲ ਤੁਹਾਡੀ ਇੱਕ ਤਾਰ ਜਿਹੜੀ ਆ ਉਹ ਮਿਲ ਜਾਂਦੀ ਹੈ। ਸੋ ਇਹ ਚੀਜ਼ ਜਿਹੜੀ ਆ ਸਭ ਤੋਂ ਉੱਤਮ ਚੀਜ਼ ਹੈ। ਬਹੁਤ ਸਾਰੀਆਂ ਐਸੀਆਂ ਕੋਈ ਲੇਖਕਾਂ ਦੀਆਂ ਸਾਡੇ ਕੋਲ ਕਵਿਤਾਵਾਂ ਨੇ, ਬਹੁਤ ਸਾਰੇ ਕੁਝ ਐਸੇ ਵੀ ਚੀਜ਼ਾਂ ਨੇ ਜਿਨ੍ਹਾਂ ਨੂੰ ਅਸੀਂ ਲਿਖ ਸਕਦੇ ਹਾਂ ਔਰ ਮੈਂ ਲਿਖਦਾ ਵੀ ਹਾਂ, ਪਰ Gurbani ਨਾਲੋਂ ਉੱਤਮ ਚੀਜ਼ ਕੋਈ ਨਹੀਂ ਹੈਗੀ। ਸਾਡੇ ਇੱਕ ਦਿਮਾਗ ਦੇ ਇੱਕ ਪਿਛਲੇ ਪਾਸੇ 'ਚ ਸਾਡਾ ਉਹ Gurbani ਚੱਲਦੀ ਰਹਿੰਦੀ ਆ। ਕਈ ਵਾਰੀ ਅਸੀਂ ਸੌ ਜਾਂਦੇ ਤਾਂ ਸਾਨੂੰ ਇੱਦਾਂ ਲੱਗਦਾ ਕਿ ਸਾਡੇ ਅੰਦਰ Gurbani ਚੱਲ ਰਹੀ ਹੈ, ਅਤੇ Gurbani ਜਦੋਂ ਅਸੀਂ ਸੌਣ ਲੱਗਿਆਂ ਵੀ ਪੜ੍ਹ ਕੇ ਸੌ ਰਹੇ ਹਾਂ ਅਤੇ ਗੁਰੂ ਸਾਹਿਬ ਸਾਡੇ 'ਤੇ ਐਸੀ ਕਿਰਪਾ ਕਰਦੇ ਨੇ ਕਿ ਸਾਡਾ ਜਿਹੜਾ ਅੰਮ੍ਰਿਤ ਵੇਲਾ ਦਾ ਜਿਹੜਾ ਸਮਾਂ ਆ ਉਹ ਵੀ ਸਾਨੂੰ ਗੁਰੂ ਸਾਹਿਬ ਫਿਰ ਆਪਣੇ ਆਪ ਸਾਡੀ ਝੋਲੀ ਪਾਉਂਦੇ ਆ। ਘੱਟੋ ਘੱਟ ਇੱਕ ਜਪਜੀ ਸਾਹਿਬ ਦਾ ਪਾਠ ਕਰਕੇ ਉੱਠੀਏ ਕਿ ਸਾਡੇ ਜੋ ਦਿਨ ਦੀ ਸ਼ੁਰੂਆਤ ਹੈ ਉਹ ਇਸ ਤਰੀਕੇ ਨਾਲ ਹੋਏ। ਪਰ ਅਕਸਰ ਅਸੀਂ ਇਨਸਾਨ ਮਨੁੱਖ ਐਸੇ ਚੀਜ਼ਾਂ ਅਸੀਂ ਮੋਬਾਈਲਾਂ 'ਚ ਗਲਤਾਨ ਹੋ ਚੁੱਕੇ ਹਾਂ ਕਿ ਪਹਿਲਾਂ ਅਸੀਂ ਮੋਬਾਈਲ ਵੇਖਦੇ ਹਾਂ, ਫਿਰ ਗੁਰੂ ਸਾਹਿਬ ਦੇ ਵੱਲ ਮੁੱਖ ਕਰਦੇ ਹਾਂ ਆਪਾਂ। ਭਾਈ ਸਾਹਿਬ ਜੀ, ਉਹਦੇ ਵਾਸਤੇ ਕੀ ਹੈਗਾ ਕਿ ਸਾਡੇ ਕੋਲ ਸਾਡਾ ਇੱਕ ਜੋ ਪ੍ਰੀਮੀਅਮ ਪੇਪਰ ਕਹਿ ਸਕਦੇ ਹਾਂ, ਥੋੜ੍ਹਾ ਮੋਟਾ ਪੇਪਰ ਜਿਹਦੇ ਅੰਦਰ ਅਸੀਂ ਹੈਂਡਮੇਡ ਸ਼ੀਟ ਵੀ ਵਰਤ ਲੈਂਦੇ ਹਾਂ। ਫਿਰ ਅਤੇ ਫਿਰ ਜਿਹੜੀ ਤੁਸੀਂ ਸ਼ਾਹੀ ਦੀ ਗੱਲ ਕੀਤੀ, ਇਹ ਸ਼ਾਹੀ ਵੀ ਸਾਡੇ ਕੋਲ ਬਾਜ਼ਾਰਾਂ 'ਚੋਂ ਮਿਲ ਵੀ ਜਾਂਦੀ ਹੈ।
ਅਤੇ ਗਗਨਵੀਰ ਜੀ, ਮੈਨੂੰ ਇਸ ਸਮਾਂ ਕਿਸ ਤਰ੍ਹਾਂ ਕਰ ਲੈਂਦੇ ਹੋ? ਪਹਿਲੋਂ ਹਨੇਰੇ ਉੱਠਦੇ ਹੋ, ਉਸ ਤੋਂ ਬਾਅਦ ਸਕੂਲ ਵੀ ਜਾਣਾ ਹੁੰਦਾ, ਸਕੂਲੋਂ ਆ ਕੇ ਫਿਰ ਪਰਿਵਾਰ ਨੂੰ ਥੋੜ੍ਹਾ ਟਾਈਮ ਦੇਣਾ ਹੁੰਦਾ, ਸਮਾਂ ਕਿਸ ਤਰ੍ਹਾਂ ਕਰ ਲੈਂਦੇ ਹੋ ਸਾਰਾ ਅਤੇ ਰੋਜ਼ ਕਿੰਨੇ ਕੁ ਅਭਿਆਸ ਕਰਦੇ ਹੋ?
ਅਤੇ ਉਹ ਐਸੀ ਸੇਵਾ ਗੁਰੂ ਸਾਹਿਬ ਹੀ ਆਪ ਲੈ ਲੈਂਦੇ ਨੇ। ਮੈਂ ਅੱਗੇ ਕਹਿੰਦਾ ਕਿ ਵਡਭਾਗਾ ਹਾਂ ਕਿ ਜਿਹੜੀ ਇਹ ਸੇਵਾ ਮੇਰੇ ਕੋਲੋਂ ਲਈ ਜਾਂਦੇ, ਮੈਂ ਇਸ ਦੇ ਕਾਬਲ ਨਹੀਂ ਹਾਂ। ਪਰ ਫਿਰ ਉਹ ਗੱਲ ਹੁੰਦੀ, ਜਦੋਂ ਸਵੇਰੇ ਉੱਠ ਜਾਈਦਾ ਫਿਰ ਥਕਾਵਟ ਨਹੀਂ ਕੋਲ ਲੱਗਦੀ, ਕਿਉਂਕਿ ਗੁਰੂ ਸਾਹਿਬ ਦੇ ਚਰਨਾਂ 'ਚ ਜਾ ਕੇ ਐਸਾ ਸਜਦਾ ਕਰੀਦਾ ਕਿ ਜਦੋਂ ਫਿਰ ਮਨ ਐਸਾ ਵੈਰਾਗ ਵੀ ਆ ਜਾਂਦਾ ਕਿ ਪਾਤਸ਼ਾਹ ਦੁਨੀਆ ਸੁੱਤੀ ਪਈ ਆ ਅਤੇ ਤੁਸੀਂ ਮੈਨੂੰ ਆਪਣੇ ਦਰ ਦੇ ਉੱਤੇ ਦਰਸ਼ਨ ਕਰਾ ਰਹੇ ਹੋ। ਸ਼ਾਇਦ ਇਸ ਤੋਂ ਵੱਡਾ ਮੈਂ ਵਡਭਾਗਾ ਕੋਈ ਹੋਰ ਕਿਸੇ ਨੂੰ ਨਹੀਂ ਸਮਝਦਾ। ਉਹ ਅਭਿਆਸ, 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 practice, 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 practice makes a man perfect. ਉਹ ਗੱਲ ਇੱਥੇ ਆ ਜਾਂਦੀ ਆ ਕਿ ਛੋਟੀਆਂ ਛੋਟੀਆਂ ਚੀਜ਼ਾਂ ਹੀ ਤੁਹਾਨੂੰ ਇੰਨਾ ਕੁ ਵੱਡਾ ਕਾਬਲ ਬਣਾ ਦਿੰਦੀਆਂ ਨੇ ਕਿ ਜਿਨ੍ਹਾਂ ਦੇ ਬਾਰੇ ਤੁਸੀਂ ਕਦੇ ਸੋਚ ਨਹੀਂ ਸਕਦੇ ਕਿ ਮੇਰੇ ਅੰਦਰੋਂ ਇਹ ਚੀਜ਼ ਨਿਕਲ ਕੇ ਆਊ।
ਜਿਹੜੇ ਕਲਮ ਦੇ ਨਾਲ ਤੁਸੀਂ ਲਿਖਦੇ ਹੋ, ਬਾਣੀ ਲਿਖਦੇ ਹੋ, ਪਵਿੱਤਰ ਸ਼ਬਦ ਲਿਖਦੇ ਹੋ, ਅਤੇ ਉਹ ਜਿਹੜਾ ਤੁਸੀਂ ਇਹਨਾਂ ਨੂੰ ਫਰੇਮ 'ਚ ਬਣਾ ਕੇ ਦਿੰਦੇ ਹੋ, ਚਾਹੇ ਉਹ ਵਿਆਹ ਸ਼ਾਦੀ ਹੋਵੇ ਅਤੇ ਜਾਂ ਕਿਸੇ ਦਾ ਜਨਮ ਦਿਨ ਹੋਵੇ, ਫਿਰ ਮਨ ਨੂੰ ਕਿੰਨਾ ਕੁ ਚੰਗਾ ਲੱਗਦਾ ਜਦੋਂ ਅਜਿਹਾ ਗਿਫਟ ਵੇਖ ਕੇ ਉਹ ਹੈਰਾਨ ਰਹਿ ਜਾਂਦਾ ਵੀ ਆਹ ਤਾਂ ਤੁਸੀਂ ਕਮਾਲ ਹੀ ਕਰਤੀ ਪਈ।
ਦੇਖੋ, ਪਹਿਲੀ ਤਾਂ ਗੱਲ ਕਿ ਜਿਸ ਨੇ ਵੀ ਇਸ ਵੇਖੋ, ਪਹਿਲਾਂ ਤਾਂ ਇਹ ਕਿ ਅਸੀਂ ਫੋਟੋਆਂ ਹੁਣ ਤੱਕ ਬਹੁਤ ਬਹੁਤ ਲਗਾ ਚੁੱਕੇ ਹੋਏ ਹਾਂ। ਅੱਜ ਤੱਕ ਇਹ ਵੀ ਲਿਖ ਆਉਂਦਾ ਹੀ ਰਿਹਾ ਕਿ ਇਹ ਫੋਟੋਆਂ ਜਿਹੜੀਆਂ ਨੇ ਇਹ ਕਿਸੇ ਦੀ ਕਲਪਨਾ ਆ, ਗੁਰੂ ਸਾਹਿਬ ਦੀ ਜੋ ਫੋਟੋਆਂ ਲੱਗਦੀਆਂ ਨੇ, ਪਰ ਇਹ ਜੋ Gurbani ਹੈ, Gurbani ਦੇ ਵਿੱਚ ਅਸੀਂ ਪ੍ਰਤੱਖ ਗੁਰੂ ਸਾਹਿਬ ਦੇ ਦਰਸ਼ਨ ਕਰ ਸਕਦੇ ਹਾਂ। ਜੇਕਰ ਕਿਸੇ ਨੇ ਲਿਖਵਾਉਣੀਆਂ ਹੋਣ, ਕਿਸੇ ਨੇ ਸਿੱਖਣਾ, ਕਿਸੇ ਨੇ ਵੱਡੀ ਗੱਲ ਕਿ ਕਿਸੇ ਨੇ ਕੋਈ ਇਹਦੇ ਬਾਰੇ ਸੁਜੈਸ਼ਨ ਦੇਣੀ ਆ ਜਾਂ ਪੁੱਛਣਾ ਵੀ ਆ, ਤਾਂ ਮੈਂ ਹਮੇਸ਼ਾ ਅਵੇਲੇਬਲ ਆ। Instagram 'ਤੇ ਮੇਰਾ ਪੇਜ ਆ ਅੱਖਰ ਆਰਟ ਨਾਮ ਦਾ, ਅੱਖਰ ਆਰਟ 'ਤੇ ਤੁਸੀਂ ਮੇਰੇ ਨਾਲ ਜੁੜ ਸਕਦੇ ਹੋ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Punjabi lok channel. ਅੱਜ ਤੁਹਾਨੂੰ ਅਜਿਹੇ ਇੱਕ ਗੁਰਸਿੱਖ ਨੌਜਵਾਨ ਨਾਲ ਮਿਲਾਉਂਦੇ ਹਾਂ ਜਿਨ੍ਹਾਂ ਨੂੰ ਪ੍ਰਮਾਤਮਾ ਨੇ ਅਜਿਹੇ ਇੱਕ ਹੁਨਰ ਦਿੱਤਾ ਜਿਹੜੇ ਕਿ ਆਪਣੀ ਕਲਮ ਦੇ ਨਾਲ ਪਰਮਾਤਮਾ ਦੀਆਂ ਬਾਣੀ ਅਤੇ ਪਰਮਾਤਮਾ ਦੇ ਜਿਹੜੇ ਸ਼ਲੋਕ ਨੇ ਉਹ ਆਪਣੀ ਕਲਮ ਦੇ ਰਾਹੀਂ ਬੜੇ ਹੀ ਪਿਆਰ ਦੇ ਨਾਲ ਅਤੇ ਬੜੇ ਵਧੀਆ ਢੰਗ ਦੇ ਨਾਲ ਜਿਹੜਾ ਕਿ ਉਹ ਦਰਸਾਉਂਦੇ ਨੇ। ਜੀ ਮੈਂ ਗੱਲ ਕਰ ਰਿਹਾ Amritsar ਸਾਹਿਬ ਦੇ ਰਹਿਣ ਵਾਲੇ ਗਗਨਦੀਪ ਸਿੰਘ, ਜਿਹੜੇ ਕਿ ਪੇਸ਼ੇ ਵੱਲੋਂ ਜਿਹੜੇ ਕਿ ਕੰਪਿਊਟਰ ਟੀਚਰ ਨੇ। ਗਗਨ ਜੀ ਵੀਰ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਗਗਨ ਜੀ, ਬਹੁਤ ਬਹੁਤ ਸਵਾਗਤ ਹੈ ਜੀ Punjabi Lok Channel.
ਸਤਿ ਸ਼੍ਰੀ ਅਕਾਲ ਵੀਰ ਜੀ, ਧੰਨਵਾਦ ਪਹਿਲਾਂ ਤੁਹਾਡਾ, ਤੁਸੀਂ ਆਪਣੇ ਰੁਝੇਵੇਂ ਵਿੱਚੋਂ ਮੇਰੇ ਲਈ ਸਮਾਂ ਕੱਢਿਆ ਅਤੇ ਮੈਨੂੰ ਇਸ ਜਨਤਾ ਤੱਕ ਰੂਬਰੂ ਕਰਾਉਣ ਦਾ ਇੱਕ ਮੌਕਾ ਦਿੱਤਾ। ਬਹੁਤ ਬਹੁਤ ਧੰਨਵਾਦ ਤੁਹਾਡਾ।
ਤੇ ਗਗਨ ਜੀ, ਮੈਨੂੰ ਦੱਸੋ ਵੀ ਮੈਂ ਜਿਵੇਂ ਗੱਲ ਕੀਤੀ ਵੀ ਤੁਹਾਡੇ ਹੱਥ ਵਿੱਚ ਪਰਮਾਤਮਾ ਨੇ ਅਜਿਹੀ ਇੱਕ ਬਖਸ਼ਿਸ਼ ਦਿੱਤੀ ਆ, ਅਜਿਹੀ ਇੱਕ ਤਾਕਤ ਦਿੱਤੀ, ਅਜਿਹੀ ਕਲਮ ਵਿੱਚ ਵੀ ਤੁਸੀਂ Gurbani ਦੀਆਂ ਜਿਹੜੀਆਂ ਤੁਕਾਂ ਨੇ ਜਾਂ Gurbani ਦੀਆਂ ਜਿਹੜੀਆਂ ਲਾਈਨਾਂ ਨੇ ਬੜੇ ਵਧੀਆ ਤੇ ਬੜੇ ਸੁਚੱਜੇ ਢੰਗ ਨਾਲ ਤੁਸੀਂ ਲਿਖਦੇ ਹੋ। ਐਡਾ ਵਧੀਆ ਜਿਹੜਾ ਤੁਸੀਂ ਇਹ ਲਿਖਦੇ ਹੋ, ਕਿਸ ਤਰ੍ਹਾਂ ਮਨ 'ਚ ਆਇਆ, ਜ਼ਿਹਨ 'ਚ ਕਿਸ ਤਰ੍ਹਾਂ ਆਇਆ ਤੇ ਕਿੰਨੇ ਸਮੇਂ ਤੋਂ ਤੁਸੀਂ ਲਿਖਦੇ ਆ ਰਹੇ ਹੋ?
ਭਾਈ ਸਾਹਿਬ ਜੀ, ਜੇਕਰ ਤੁਸੀਂ ਇਸ ਜਿਵੇਂ ਇਸ ਗੁਰੂ ਦੀਆਂ ਬਾਤਾਂ ਦੀ ਗੱਲ ਕੀਤੀ ਹੈ, ਅਤੇ ਜੇਕਰ ਮੈਂ ਇਹਨਾਂ ਬਾਤਾਂ ਦੀ ਗੱਲ ਕਰਾਂ ਤਾਂ ਤਿੰਨ ਸਾਲ ਪਹਿਲਾਂ ਗੁਰੂ ਸਾਹਿਬ ਨੇ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ, ਵਡਮੁੱਲੀ ਦਾਤ, ਤੇ ਉਸ ਦੇ ਨਾਲ ਹੀ ਇੱਕ ਗੁਰੂ ਸਾਹਿਬ ਵੱਲੋਂ ਇੱਕ ਥਾਪੜਾ ਹੀ ਸੀ ਕਿ ਤੈਨੂੰ ਇੱਕ ਇਹ ਸੇਵਾ ਦਿੱਤੀ ਜਾਣ ਲੱਗੀ ਹੈ ਤੇ ਕਾਕਾ ਸ਼ੁਰੂ ਹੋ ਜਾ। ਤੇ ਜਦੋਂ ਸਵੇਰੇ ਗੁਰੂ ਸਾਹਿਬ ਦੇ ਘਰ ਜਾਣਾ ਤੇ ਉੱਥੇ ਇੱਕ ਦਿਨ ਦੀ ਸ਼ੁਰੂਆਤ ਐਸੀ ਹੋਈ ਕਿ ਮੈਨੂੰ ਇਸ Gurbani ਦੇ Hukamnama ਸਾਹਿਬ ਫਰਮਾਨ ਲਿਖਣ ਦਾ ਮੈਨੂੰ ਮੌਕਾ ਮਿਲਿਆ। ਉਸ ਤੋਂ ਬਾਅਦ ਇੱਕ ਐਸੀ ਲਿਵ ਲੱਗੀ ਕਿ ਰੋਜ਼ ਜਾਣਾ ਲਿਖਣਾ, ਰੋਜ਼ ਜਾਣਾ ਲਿਖਣਾ, ਨਾਲ Gurbani ਨਾਲ ਜੁੜਨਾ, ਨਾਲ ਸੰਗਤਾਂ ਨੂੰ ਵੀ ਜੋੜਨਾ। ਤੇ ਦੂਜੀ ਵੱਡੀ ਗੱਲ ਜਿਹੜੀ ਅੱਜ ਦੇ ਸਮੇਂ 'ਚ ਇਹ ਚੀਜ਼ ਆਊਟਡੇਟਿਡ ਹੁੰਦੀ ਜਾ ਰਹੀ ਆ, ਅਕਸਰ ਗੁਰਦੁਆਰਿਆਂ ਵਿੱਚ ਇਹ ਜੋ Hukamnama ਸਾਹਿਬ ਫਰਮਾਨ ਦਾ ਜੋ ਬੋਰਡ ਹੈ ਉਹ ਅੱਜ ਐਲ ਈ ਡੀ ਨੇ ਜਾਂ ਐਲ ਸੀ ਡੀਆਂ ਨੇ ਲੈ ਲਿਆ ਹੈ, ਕੰਪਿਊਟਰ ਦਾ ਯੁੱਗ ਹੈ। ਪਰ ਇਹ ਜੋ ਹੱਥ ਲਿਖਤ Gurbani ਹੈ, ਇਹ Gurbani ਦੇ ਜੋ ਪਵਿੱਤਰ Gurbani ਦੀ ਜੋ ਅਹਿਮੀਅਤ ਹੈ, ਉਹਦੇ ਨਾਲ ਨਾਲ ਜੋ ਹੱਥ ਲਿਖਤ ਅਹਿਮੀਅਤ ਹੈ, ਇਹ ਉਹ ਅੱਜ ਵੀ ਬਰਕਰਾਰ ਹੈ। ਜੇਕਰ ਦੇਖਿਆ ਜਾਏ ਤਾਂ ਅੱਜ ਵੀ ਬਰਕਰਾਰ ਹੈ। ਜੋ ਬਹੁਤ ਸਾਰੇ ਐਸੇ ਵਿਦਵਾਨ ਪ੍ਰੋਫੈਸਰ ਨੇ, ਉਹ ਅੱਜ ਵੀ ਹੱਥ ਲਿਖਤ ਨੂੰ ਬਹੁਤ ਮਾਇਨਾ ਰੱਖਦੇ ਨੇ। ਸੋ ਉਹ ਐਸੀ ਤਿੰਨ ਸਾਲ ਪਹਿਲਾਂ ਦੀ ਗੱਲ ਕਰ ਲਾਂ ਤੇ ਬਾਈ ਜੂਨ ਦੋ ਹਜ਼ਾਰ ਵੀਹ ਨੂੰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ, ਉਹਦੇ ਨਾਲ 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 ਅੱਜ ਤੱਕ ਦਾ ਇਹ ਤੁਸੀਂ ਸਫ਼ਰ ਜੋ ਤੁਸੀਂ ਦੇਖ ਰਹੇ ਹੋ ਮੇਰੇ ਸਾਹਮਣੇ। ਤੇ ਵੱਡੀ ਗੱਲ ਮੈਂ ਇਹਦੇ ਪਿੱਛੇ ਜੋ ਇੱਕ ਗੱਲ ਕਰਾਂ ਤੇ ਮੇਰੇ ਇੱਕ ਐਸੇ ਮੈਂਟੋਰ ਜਿਨ੍ਹਾਂ ਨੇ ਮੈਨੂੰ ਇਸ ਵਾਲੇ ਪਾਸੇ ਨੂੰ ਤੋਰਿਆ ਕਹਿ ਸਕਦੇ ਹਾਂ, ਇਹਨਾਂ ਜੋ ਸਾਰੇ ਲਿਖਤ ਤੁਸੀਂ ਸਾਹਮਣੇ ਦੇਖ ਰਹੇ ਹੋ, ਭਾਈ ਸਾਹਿਬ ਜੀ ਹੈੱਡ ਗ੍ਰੰਥੀ ਸਿੰਘ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ ਸੁਰਜੀਤ ਸਿੰਘ ਜੀ ਸਭਰਾ, ਉਹ ਵੀ ਇਸ ਵੀਡੀਓ ਨੂੰ ਜ਼ਰੂਰ ਦੇਖ ਰਹੇ ਹੋਣਗੇ। ਤਾਂ ਉਹਨਾਂ ਨੇ ਮੈਨੂੰ ਇਹ ਜਦੋਂ ਮੇਰੇ ਨਾਲ ਉਹਨਾਂ ਦੀ ਫਸਟ ਮੀਟਿੰਗ ਹੋਈ ਤਾਂ ਉਹਨਾਂ ਨੂੰ ਮੈਂ ਇਹ ਚੀਜ਼ ਦਿਖਾਈ, ਤਾਂ ਉਹਨਾਂ ਨੇ ਕਿਹਾ ਕਿ ਹਾਂ ਤੇਰਾ Hukamnama ਸਾਹਿਬ ਤੇ ਮੈਂ ਲਿਖਿਆ ਹੋਇਆ ਦੇਖਿਆ, ਪਰ ਅਜੇ ਤੇਰੇ ਕੋਲੋਂ ਸੇਵਾ ਬਹੁਤ ਜ਼ਿਆਦਾ ਲੈਣੀ ਅਸੀਂ। ਤੇ ਉਹਨਾਂ ਨੇ ਹੀ ਮੈਨੂੰ ਐਸੀਆਂ Gurbani ਦੀਆਂ ਪੰਕਤੀਆਂ ਰੋਜ਼ ਸੈਂਡ ਕਰਨੀਆਂ ਕਿ ਮੈਨੂੰ ਇਹ ਲਿਖ ਕੇ ਦੇ, ਮੈਨੂੰ ਇਹ ਲਿਖ ਕੇ ਦੇ। ਫਿਰ ਉਹਨਾਂ ਨੇ ਇਹ ਵੀ ਕਹਿਣਾ ਕਿ ਸਾਡੇ ਕੋਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਪੂਰੇ ਦਾ ਪੂਰਾ ਨਿਚੋੜ ਹੈ ਉਹ ਇੱਕ ਮੂਲ ਮੰਤਰ ਹੈ, ਜਿੰਨਾ ਹੋ ਸਕਦਾ ਮੂਲ ਮੰਤਰ ਲਿਖੀ ਜਾ, ਲਿਖੀ ਜਾ, ਲਿਖੀ ਜਾ, ਤਾਂ ਮੈਨੂੰ ਫਰੇਮ ਕਰਾ ਕਰਾ ਦੇਈ ਜਾ ਕਿ ਮੈਂ ਜਿਹੜੇ ਵੀ ਸੰਗਤ ਦੇ ਘਰ ਜਾਂਦਾ ਆ ਉੱਥੇ ਅਸੀਂ ਇਸ ਚੀਜ਼ ਨੂੰ ਹੀ ਉਹਨਾਂ ਦੇ ਭੇਟਾ ਦੇ ਕੇ ਆਉਂਦੇ ਹਾਂ। ਵੱਡੀ ਗੱਲ ਹੈ ਕਿ ਇੱਕ ਤੇ ਅਸੀਂ Gurbani ਦੇ ਨਾਲ ਜੁੜਦੇ ਪਏ ਹਾਂ, ਜੋ ਸਾਡਾ ਮੁੱਖ ਮੁੱਦਾ ਹੈ, ਜੋ ਸਾਡਾ ਮੁੱਖ ਮਿਸ਼ਨ ਹੈ Gurbani ਦਾ, ਸੱਚੇ ਸੁੱਚੇ ਮਾਰਗ ਉੱਤੇ ਚੱਲਣਾ, ਉਹਨਾਂ ਵੱਲੋਂ ਇਹ ਹਰ ਇੱਕ ਨੂੰ ਹੀ ਦਿੱਤੀ ਜਾਣੀ। ਔਰ ਮੇਰੇ ਲਈ ਵੱਡੀ ਖੁਸ਼ਕਿਸਮਤੀ ਇਹ ਸੀ ਕਿ ਜਦੋਂ ਹੱਥ ਵਿੱਚੋਂ Gurbani ਨਿਕਲਦੀ ਹੈ ਤਾਂ ਮੈਂ ਆਪਣੇ ਆਪ ਨੂੰ ਇੰਨਾ ਕੁ ਵਡਭਾਗਾ ਸਮਝਦਾ ਹਾਂ ਕਿ Gurbani ਲਿਖਣ ਦਾ ਜੋ ਮੈਨੂੰ ਮੌਕਾ ਮਿਲਿਆ, ਗੁਰੂ ਸਾਹਿਬ ਦੀ ਹੀ ਲਿਖੀ ਹੋਈ ਬਾਣੀ ਤੋਂ ਵੇਖ ਵੇਖ ਕੇ ਲਿਖਣਾ, ਤੇ ਜੋ Gurbani ਯਾਦ ਹੋ ਰਹੀ ਹੈ, ਤੇ ਵੱਡੀ ਗੱਲ ਜੋ ਹੱਥ ਲਿਖਤ ਦੇ ਅੰਦਰ ਇਸ ਜੋ ਇੰਪਰੂਵਮੈਂਟ ਆਈ ਡੇ ਬਾਏ ਡੇ, ਉਹ ਅੱਜ ਤੁਹਾਡੇ ਸਾਹਮਣੇ ਹੈ ਜੀ।
ਤੇ ਮੈਨੂੰ ਇਸ ਤੋਂ ਗਗਨਵੀਰ ਜੀ, ਅਸੀਂ ਦੇਖਿਆ ਵੀ ਤੁਸੀਂ ਜਿੱਥੇ Gurbani Gurbani ਲਿਖਦੇ ਵੀ ਹੋ, ਠੀਕ ਹੈ ਨਾ, Gurbani ਨਾਲ ਬੋਲਦੇ ਨਾਲ ਨਾਲ Gurbani ਤੁਸੀਂ ਲਿਖਦੇ ਵੀ ਹੋ, ਤੇ ਪੰਜਾਬੀਅਤ ਦੀ ਗੱਲ ਕਰੀਏ, ਤੁਸੀਂ ਪੰਜਾਬੀਅਤ ਨੂੰ ਵੀ ਬੜਾ ਬੜਾਵਾ ਦਿੰਦੇ ਹੋ। ਅਸੀਂ ਦੇਖਿਆ ਜਿੱਥੇ ਅੱਜ ਕੱਲ੍ਹ ਪੰਜਾਬੀ ਮਾਂ ਬੋਲੀ ਸਾਡੇ ਤੋਂ ਦੂਰ ਹੁੰਦੀ ਜਾਂਦੀ ਹੈ, ਅਸੀਂ ਦੇਖਿਆ ਲੋਕ ਜ਼ਿਆਦਾ ਐਜੂਕੇਟ ਹੋ ਗਏ, ਲੋਕ ਜ਼ਿਆਦਾ ਇੰਗਲਿਸ਼ 'ਚ ਗੱਲਬਾਤ ਕਰਨ ਲੱਗ ਪਏ ਨੇ। ਅਸੀਂ ਦੇਖਿਆ ਉੱਥੇ ਤੁਸੀਂ ਪੰਜਾਬੀ ਮਾਂ ਬੋਲੀ ਦੀ ਬਹੁਤ ਵੱਡੀ ਸੇਵਾ ਕਰ ਰਹੇ ਹੋ ਤੇ ਆਪਣੇ ਆਪ ਨੂੰ ਕਿੰਨਾ ਕੁ ਚੰਗਾ ਮਹਿਸੂਸ ਕਰਦੇ ਹੋ, ਵਡਭਾਗਾ ਮਹਿਸੂਸ ਕਰਦੇ ਹੋ ਵੀ ਜਿੱਥੇ ਪੰਜਾਬੀ ਮਾਂ ਬੋਲੀ ਦੀ ਤੁਸੀਂ ਸੇਵਾ ਕਰ ਰਹੇ ਹੋ, ਉੱਥੇ Gurbani ਦੇ ਨਾਲ ਵੀ ਤੁਸੀਂ ਲੋਕਾਂ ਨੂੰ ਜੋੜ ਰਹੇ ਹੋ। ਜਿਵੇਂ ਮੈਂ ਗੱਲ ਕੀਤੀ ਆ ਵੀ Gurbani ਤੁਸੀਂ ਬੋਲਣਾ ਵੀ ਜਿਹੜਾ ਉਹਨਾਂ ਸਾਡਾ ਸਰੀਰ ਪਵਿੱਤਰ ਹੁੰਦਾ ਵਾ, ਤੇ ਲਿਖਣ ਦੇ ਨਾਲ ਵੀ ਸਾਡਾ ਜਿਹੜਾ ਸਰੀਰ ਪਵਿੱਤਰ ਹੁੰਦਾ। ਦੋਵੇਂ ਵਡਭਾਗਾ ਜਿਹੜੀਆਂ ਤੁਹਾਡੇ ਕੋਲ ਪਰਮਾਤਮਾ ਨੇ ਸੇਵਾ ਲੈ ਰਹੇ ਨੇ, ਲਿਖਣ ਦੀ ਵੀ ਤੇ ਬੋਲਣ ਦੀ ਵੀ, ਕਿੰਨਾ ਕੁ ਚੰਗਾ ਸਮਝਦੇ ਆਪਣੇ?
ਅ, ਗਰੇਵਾਲ ਸਾਹਿਬ, ਦੇਖੋ, ਮੈਂ ਕਹਿ ਰਿਹਾ ਕਿ ਵਡਭਾਗਾ ਆ ਮੈਂ ਕਿ ਮੇਰੇ ਕੋਲ ਇਹ ਜੋ ਦਾਤ ਮੇਰੀ ਝੋਲੀ ਪਾਈ ਆ, ਮੈਂ ਉਸ ਦੇ ਕਾਬਲ ਨਹੀਂ ਹਾਂ, ਪਰ ਕੇਵਲੇ ਕੁਛ ਐਸੀ ਗੁਰੂ ਸਾਹਿਬ ਵੱਲੋਂ ਹੀ ਅੰਦਰੋਂ ਸਾਨੂੰ ਦਾਤ ਮਿਲ ਜਾਂਦੀ ਹੈ, ਜਿਹਨੂੰ ਸਿਰਫ ਸਾਨੂੰ ਪਛਾਣਨ ਦੀ ਲੋੜ ਹੁੰਦੀ ਕਿ ਸਾਡੇ ਅੰਦਰ ਇਹ ਦਾਤ ਵੀ ਗੁਰੂ ਸਾਹਿਬ ਨੇ ਬਖਸ਼ੀ ਹੋਈ ਹੈ। ਅਤੇ ਫਿਰ ਜਦੋਂ Gurbani ਨੂੰ ਦੇਖ ਦੇਖ ਕੇ ਲਿਖਾਂਗੇ, ਲਿਖਣ ਦੇ ਨਾਲ ਕੀ ਹੈ ਕਿ ਜੋ ਚੀਜ਼ ਤੁਸੀਂ, ਅਸੀਂ ਅਕਸਰ ਬੱਚੇ ਨੂੰ ਕਹਿੰਦੇ ਕਿ ਜਿਹੜੀ ਚੀਜ਼ ਯਾਦ ਨਹੀਂ ਨਾ ਹੁੰਦੀ, ਲਿਖ ਲਿਖ ਕੇ ਯਾਦ ਕਰ, ਉਹ ਲਿਖਣ ਦੇ ਨਾਲ ਕੀ ਆ, ਤੁਹਾਡੀ ਦਿਮਾਗ ਦੇ ਅੰਦਰ ਤੱਕ ਉਹ Gurbani ਵਸ ਜਾਂਦੀ ਆ। ਫਿਰ ਤੁਹਾਡੇ ਸੌਂਦਿਆਂ, ਉੱਠਦਿਆਂ, ਬਹਿੰਦਿਆਂ, ਪੜ੍ਹਦਿਆਂ, ਸੁਣਦਿਆਂ ਉਹ ਸਾਰੀ Gurbani ਹੀ ਤੁਹਾਡੇ ਅੰਦਰ ਚੱਲਦੀ ਹੈ। ਫਿਰ ਜਿਹਨੂੰ ਅਸੀਂ ਕਹਿੰਦੇ ਕਿ Gurbani ਨੂੰ ਯਾਦ ਕਰਨਾ, ਉਹ Gurbani ਯਾਦ ਨਹੀਂ ਹੁੰਦੀ, ਉਹ ਸਹਿਜੇ ਹੀ ਤੁਹਾਡੇ ਅੰਦਰ Gurbani ਦੀ ਐਸੀ ਲਿਵ ਲੱਗ ਜਾਂਦੀ ਆ ਕਿ ਜੇਕਰ ਕਹਿ ਲਈ ਚਾਹੇ ਉਹ ਨਿਤਨੇਮ ਹੈ, ਚਾਹੇ ਉਹ ਤੁਹਾਡੀ ਕੋਈ ਵੀ ਬਾਣੀ ਹੈ, ਉਹ ਫਿਰ ਐਸੀ ਅੰਦਰ ਧੁਰ ਤੱਕ ਤੁਹਾਡੇ ਉਹ ਖਿੱਚ ਪੈਦਾ ਹੋ ਜਾਂਦੀ ਹੈ ਕਿ ਉਹ Gurbani ਹੀ ਚੱਲਦੀ ਰਹਿੰਦੀ ਹੈ। ਫਿਰ ਗੁਰੂ ਸਾਹਿਬ ਦੇ ਨਾਲ ਤੁਹਾਡੀ ਇੱਕ ਤਾਰ ਜਿਹੜੀ ਆ ਉਹ ਮਿਲ ਜਾਂਦੀ ਹੈ। ਸੋ ਇਹ ਚੀਜ਼ ਜਿਹੜੀ ਆ ਸਭ ਤੋਂ ਉੱਤਮ ਚੀਜ਼ ਹੈ। ਬਹੁਤ ਸਾਰੀਆਂ ਐਸੀਆਂ ਕੋਈ ਲੇਖਕਾਂ ਦੀਆਂ ਸਾਡੇ ਕੋਲ ਕਵਿਤਾਵਾਂ ਨੇ, ਬਹੁਤ ਸਾਰੇ ਕੁਛ ਐਸੇ ਵੀ ਚੀਜ਼ਾਂ ਨੇ ਜਿਨ੍ਹਾਂ ਨੂੰ ਅਸੀਂ ਲਿਖ ਸਕਦੇ ਹਾਂ ਔਰ ਮੈਂ ਲਿਖਦਾ ਵੀ ਹਾਂ, ਪਰ Gurbani ਨਾਲੋਂ ਉੱਤਮ ਚੀਜ਼ ਕੋਈ ਨਹੀਂ ਹੈਗੀ।
ਪਰ ਗਗਨ ਜੀ, ਕਿਸ ਤਰ੍ਹਾਂ ਦੇ ਦੋ, ਜਿਵੇਂ ਲੋਕ ਕਹਿੰਦੇ ਨੇ ਵੀ ਬਾਰ-ਬਾਰ Gurbani ਪੜ੍ਹਨ ਦੇ ਨਾਲ ਜਾਂ Gurbani ਲਿਖਣ ਦੇ ਨਾਲ ਅਤੇ ਮਨ 'ਚ ਵਿਚਾਰ ਜਿਹੜੇ ਆਉਂਦੇ ਨੇ, ਅਸੀਂ ਦੇਖਿਆ ਵੀ ਵਿਚਾਰ ਸ਼ੁੱਧ ਹੁੰਦੇ ਨੇ Gurbani ਲਿਖਣ ਦੇ ਨਾਲ, ਅਤੇ ਉਹ ਰਾਤ ਸੁੱਤੇ ਪਏ ਵੀ ਕਹਿੰਦੇ ਅਜਿਹਾ ਹੁੰਦਾ ਮਨ 'ਚ ਵੀ Gurbani ਆਪਣੇ ਆਪ ਹੀ ਅੰਦਰ ਜਿਹੜੀ ਆ ਉਹ ਚੱਲਦੀ ਜਾਂਦੀ ਆ, ਕਿਤੇ ਕਿਤੇ ਪਰਮਾਤਮਾ ਦੇ ਨਾਲ ਜਿਹੜੀ ਆ ਉਹ ਲਿਵ ਵੀ ਲੱਗ ਜਾਂਦੀ ਆ। ਕਿਸ ਤਰ੍ਹਾਂ ਦੇਖਦੇ ਹੋ ਇਸ ਗੱਲ ਨੂੰ?
ਤੁਸੀਂ ਬਿਲਕੁਲ ਸਹੀ ਕਿਹਾ ਭਾਈ ਸਾਹਿਬ ਜੀ। ਜਿਵੇਂ ਭਾਈ ਪਿੰਦਰਪਾਲ ਸਿੰਘ ਜੀ ਹੁੰਦੇ ਸਮਝਾਉਂਦੇ ਹੁੰਦੇ ਸਾਨੂੰ ਅਕਸਰ, ਉਹ ਕਹਿੰਦੇ ਨੇ ਕਿ ਅਸੀਂ ਰਾਤ ਨੂੰ ਸੋਹਿਲਾ ਸਾਹਿਬ ਦੀ ਬਾਣੀ ਕਿਉਂ ਪੜ੍ਹਦੇ ਹਾਂ? ਉਹ ਕਹਿੰਦੇ ਸੋਹਿਲਾ ਸਾਹਿਬ ਦੀ ਬਾਣੀ ਪੜ੍ਹਨ ਦਾ ਮਤਲਬ ਇਹ ਹੈ ਕਿ ਜਦੋਂ ਅਸੀਂ ਰਾਤ ਸੌਣ ਲੱਗਦੇ ਨਾ, ਤੇ ਉਹ ਸਾਡੇ ਇੱਕ ਦਿਮਾਗ ਦੇ ਇੱਕ ਪਿਛਲੇ ਪਾਸੇ 'ਚ ਸਾਡਾ ਉਹ Gurbani ਚੱਲਦੀ ਰਹਿੰਦੀ ਆ। ਕਈ ਵਾਰੀ ਅਸੀਂ ਸੌ ਜਾਂਦੇ ਤਾਂ ਸਾਨੂੰ ਇੱਦਾਂ ਲੱਗਦਾ ਕਿ ਸਾਡੇ ਅੰਦਰ Gurbani ਚੱਲ ਰਹੀ ਹੈ, ਅਤੇ Gurbani ਜਦੋਂ ਅਸੀਂ ਸੌਣ ਲੱਗਿਆਂ ਵੀ ਪੜ੍ਹ ਕੇ ਸੌ ਰਹੇ ਹਾਂ, ਅਤੇ ਗੁਰੂ ਸਾਹਿਬ ਸਾਡੇ 'ਤੇ ਐਸੀ ਕਿਰਪਾ ਕਰਦੇ ਨੇ ਕਿ ਸਾਡਾ ਜਿਹੜਾ ਅੰਮ੍ਰਿਤ ਵੇਲਾ ਦਾ ਜਿਹੜਾ ਸਮਾਂ ਆ ਉਹ ਵੀ ਸਾਨੂੰ ਗੁਰੂ ਸਾਹਿਬ ਫਿਰ ਆਪਣੇ ਆਪ ਸਾਡੀ ਝੋਲੀ ਪਾਉਂਦੇ ਆ। ਉਹਨਾਂ ਦਾ ਤਾਂ ਇਹ ਵੀ ਕਹਿਣਾ ਕਿ ਜਦੋਂ ਅਸੀਂ ਉੱਠਦੇ ਹਾਂ ਤਾਂ ਘੱਟੋ ਘੱਟ ਇੱਕ ਜਪਜੀ ਸਾਹਿਬ ਦਾ ਪਾਠ ਕਰਕੇ ਉੱਠੀਏ ਕਿ ਸਾਡੇ ਜੋ ਦਿਨ ਦੀ ਸ਼ੁਰੂਆਤ ਹੈ ਉਹ ਇਸ ਤਰੀਕੇ ਨਾਲ ਹੋਏ। ਪਰ ਅਕਸਰ ਅਸੀਂ ਇਨਸਾਨ ਮਨੁੱਖ ਐਸੇ ਚੀਜ਼ਾਂ ਅਸੀਂ ਮੋਬਾਈਲਾਂ 'ਚ ਗਲਤਾਨ ਹੋ ਚੁੱਕੇ ਹਾਂ ਕਿ ਪਹਿਲਾਂ ਅਸੀਂ ਮੋਬਾਈਲ ਵੇਖਦੇ ਹਾਂ, ਫਿਰ ਗੁਰੂ ਸਾਹਿਬ ਦੇ ਵੱਲ ਮੁੱਖ ਕਰਦੇ ਹਾਂ ਆਪਾਂ।
ਬਿਲਕੁਲ, ਤੁਸੀਂ ਮੋਬਾਈਲ ਦੀ ਗੱਲ ਕੀਤੀ, ਮੈਂ ਗਗਨਦੀਪ ਵੀਰ ਜੀ ਤੁਹਾਨੂੰ ਦੱਸੂਗਾ ਵੀ ਲੋਕ ਅਜਿਹੇ ਨੇ ਜਦੋਂ ਸਵੇਰੇ ਉੱਠਦੇ ਆ, ਅਸੀਂ ਦੇਖਿਆ ਵੀ ਕਈ ਲੋਕ ਮੋਬਾਈਲ ਪਰਮਾਤਮਾ ਦਾ ਲੈਣ ਦੀ ਲੈਣ ਦੀ ਤਾਂ ਬਹੁਤ ਦੂਰ ਦੀ ਗੱਲ ਆ, ਲੋਕ ਸਵੇਰੇ ਉੱਠਦੇ ਆ ਮੋਬਾਈਲ ਫੜ ਕੇ ਰੀਲਾਂ ਵੇਖਣੀ ਸ਼ੁਰੂ ਕਰ ਦਿੰਦੇ ਨੇ ਵੀ ਅੱਜ ਕਿਹੜੀ ਰੀਲ ਪਈ, ਅੱਜ ਕਿਹੜੀ ਨਹੀਂ ਪਈ, ਨਾ ਕਿ ਪਰਮਾਤਮਾ ਤੇ ਨਾ ਬਹੁਤ ਦੂਰ ਆ। ਅਤੇ ਮੈਨੂੰ ਇਹ ਦੱਸੋ ਗਗਨਵੀਰ ਜੀ, ਫਿਰ ਕਿਸ ਤਰ੍ਹਾਂ ਰੋਜ਼ ਅਭਿਆਸ ਹੁੰਦਾ ਵਾ? ਅਤੇ ਜਿਹੜੇ ਅਸੀਂ ਦੇਖਿਆ ਤੁਸੀਂ ਜਿਹੜੀਆਂ ਕਲਮਾਂ ਰੱਖੀਆਂ, ਮੈਂ ਦਰਸ਼ਕਾਂ ਜ਼ਰੂਰ ਸਾਂਝਾ ਕਰਾਂਗਾ। ਇਹ ਪੁਰਾਣੇ ਜ਼ਮਾਨੇ 'ਚ ਕਲਮਾਂ ਅਸੀਂ ਕਹਿ ਸਕਦੇ ਜਿਹੜੀ ਕਿ ਇਹ ਕਾਨੇ ਦੀਆਂ ਜਿਹੜੀਆਂ ਵਰਤੀ ਜਾਂਦੀਆਂ ਨੇ, ਉਸੇ ਦੇ ਨਾਲ ਜਿਹੜਾ ਇਹ ਗਗਨਵੀਰ ਜੀ ਜਿਹੜਾ Gurbani ਦੀਆਂ ਲਾਈਨਾਂ, Gurbani ਦੀਆਂ ਤੁਕਾਂ ਜਿਹੜੀ ਕਹਿ ਸਕਦੇ ਹਾਂ, ਜਾਂ Gurbani ਜਿਹੜੀ ਲਿਖਦੇ ਨੇ ਅਤੇ ਪੰਜਾਬੀ ਦੇ ਵਿੱਚ ਜਿਹੜਾ ਬੜਾਵਾ ਦਿੰਦੇ ਨੇ, ਪੰਜਾਬੀ ਦੀਆਂ ਵੀ ਕਾਫੀ ਜਿਵੇਂ ਊੜਾ ਐੜਾ ਹੋ ਗਿਆ, ਹੋਰ ਜਿਹੜੀਆਂ ਪੰਜਾਬੀ ਦੀਆਂ ਸੱਧਰਾਂ ਨੇ, ਪੰਜਾਬੀ ਦੇ ਲਾਈਨਾਂ ਉਹ ਵੀ ਜਿਹੜੀਆਂ ਲਿਖਦੇ ਨੇ। ਅਤੇ ਗਗਨਵੀਰ ਜੀ, ਫਿਰ ਕਿਸ ਤਰ੍ਹਾਂ ਜ਼ਿਹਨ 'ਚ ਆਇਆ ਵੀ ਇਹ ਜਿਹੜੀਆਂ ਪੁਰਾਣੀਆਂ ਅਸੀਂ ਦੇਖਦੇ ਹਾਂ ਵੀ ਪੁਰਾਣੇ ਇਤਿਹਾਸ ਲਿਖੀ ਜਾਂਦੇ ਸੀ, ਇਹਨਾਂ ਨਾਲ ਲਿਖੀ ਜਾਂਦੇ ਸੀ ਚੀਜ਼ਾਂ ਇਹ।
ਹਾਂਜੀ ਹਾਂਜੀ ਭਾਈ ਸਾਹਿਬ ਜੀ, ਪਹਿਲਾਂ ਕੀ ਹੁੰਦਾ ਸੀ ਕਿ ਜਿਵੇਂ ਅਕਸਰ ਘਰ ਵਿੱਚ ਬਜ਼ੁਰਗ ਇਹ ਗੱਲ ਕਰਦੇ ਸੀ ਕਿ ਅਸੀਂ ਨਾ ਪਹਿਲੋਂ ਫੱਟੀ ਦੇ ਨਾਲ ਅਤੇ ਇਹਨਾਂ ਕਲਮਾਂ ਦੇ ਨਾਲ ਲਿਖਦੇ ਸਾਂ, ਪਰ ਅੱਜ ਇਹ ਕਲਮਾਂ ਨੂੰ ਵੀ ਲੱਭਣਾ ਇੱਕ ਤੁਹਾਡੇ ਵਾਸਤੇ ਚੁਣੌਤੀ ਹੋ ਜਾਂਦਾ ਸੀ, ਚੈਲੰਜ ਹੋ ਜਾਂਦਾ ਸੀ, ਵੱਡੀ ਗੱਲ ਇਹਨਾਂ ਨੂੰ ਘੜਨਾ ਲੱਭਣਾ।
ਹੂੰ
ਤਾਂ ਅੱਜ ਉਹ ਸਮਾਂ ਥੋੜ੍ਹਾ ਜਿਹਾ ਚੇਂਜ ਹੋ ਚੁੱਕਾ, ਪਰ ਇਹਨਾਂ ਦੀ ਜੋ ਅਹਿਮੀਅਤ ਆ ਅੱਜ ਵੀ ਉਹੀ ਹੈ। ਅੱਜ ਵੀ ਬੱਚਿਆਂ ਨੂੰ ਅਗਰ ਅਸੀਂ ਇਹਨਾਂ ਕਲਮਾਂ ਨੂੰ ਦਿਖਾਈਏ ਤਾਂ ਉਹ ਇਹ ਚੀਜ਼ ਤੋਂ ਹੈਰਾਨ ਹੁੰਦੇ ਨੇ ਕਿ ਇਹਨਾਂ ਨਾਲ ਲਿਖਿਆ ਜਾਂਦਾ ਸੀ, ਇਹਨਾਂ ਵਿੱਚ ਸ਼ਾਹੀ ਕਿੱਥੋਂ ਪੈਂਦੀ ਸੀ, ਜਾਂ ਇਹਨਾਂ ਦੇ ਫਨੋਮੇਨਾ ਤੋਂ ਹੀ ਉਹ ਜਾਣੂ ਨਹੀਂ ਹੈਗੇ ਵੀ ਇਹਨਾਂ ਦਾ ਉਹ ਮੈਕੈਨਿਜ਼ਮ ਕੀ ਹੈਗਾ ਸੀ। ਪਰ ਅੱਜ ਦਾ ਸਮਾਂ ਇਹਨਾਂ ਕਾਪਰ ਦੀਆਂ ਨਿੱਬਾਂ ਨੇ, ਜਿਹੜੀਆਂ ਸਟੀਲ ਦੀਆਂ ਨਿੱਬਾਂ ਨੇ, ਇਹ ਇਹਨਾਂ ਨਿੱਬਾਂ ਨੇ ਲੈ ਲਿਆ। ਵੱਡੀ ਗੱਲ ਹੈ ਕਿ ਭਾਈ ਸਾਹਿਬ ਜੀ, ਲਿਖਣ ਦੀ ਜਾਂਚ ਇਹਨਾਂ ਕਲਮਾਂ ਨੇ ਨਹੀਂ ਦੇਣੀ, ਉਹ ਤੁਹਾਡੇ ਅੰਦਰੋਂ ਨਿਕਲ ਕੇ ਆਉਣੀ ਹੈ ਕਿ ਜਿਹੜੇ ਨਾਲ ਤੁਹਾਡੇ ਅੰਦਰੋਂ ਸਕੂਨ ਤੁਹਾਨੂੰ ਮਿਲਣਾ ਇਸ Gurbani ਨੂੰ ਲਿਖ ਕੇ, ਉਹ ਕਿਸੇ ਹੋਰ ਚੀਜ਼ ਦੇ ਨਾਲ ਨਹੀਂ ਮਿਲਣਾ। ਉਹਦੇ ਇੱਕ ਇੱਕ ਅਟਲ ਸੱਚਾਈ ਹੈ ਜੀ ਇਸ ਚੀਜ਼ ਦੀ।
ਤੇ ਮੈਨੂੰ ਇਸ ਤੋਂ ਭਾਈ ਸਾਹਿਬ ਅਸੀਂ ਦੇਖਿਆ ਜਿਹੜਾ ਤੁਸੀਂ ਜਿਹਦੇ ਨਾਲ ਤੁਸੀਂ ਪੰਜਾਬੀ ਦੀ ਸੇਵਾ ਕਰ ਰਹੇ ਹੋ, ਪੰਜਾਬੀ ਮਾਂ ਬੋਲੀ ਦੀ, ਤੇ ਇਹ ਜਿਹੜੇ ਇਹਦੇ ਵਾਸਤੇ ਕੁਝ ਸਪੈਸ਼ਲ ਰੰਗ ਹੁੰਦੇ ਨੇ, ਕੁਝ ਸਪੈਸ਼ਲ ਇਹਦੇ ਵਾਸਤੇ ਕੋਈ ਕਾਗਜ਼ ਹੁੰਦਾ ਵਾ।
ਬਿਲਕੁਲ।
ਤੇ ਜਿਹੜਾ ਤੁਸੀਂ ਅਸੀਂ ਦੇਖਿਆ ਆਮ ਘਰਾਂ ਵਿੱਚ ਜਿਹੜੇ ਛੋਟੇ ਛੋਟੇ ਬੋਰਡ ਬਣਾਏ ਨੇ, ਜਿਹਨਾਂ 'ਤੇ ਲਾਈਨਾਂ ਲਿਖੀਆਂ ਵਾ, ਜਿਹੜੀਆਂ ਸਾਡੇ ਮਨ ਨੂੰ ਸੇਧ ਦਿੰਦੀਆਂ ਨੇ, ਸਾਨੂੰ ਸਿੱਧੇ ਰਾਹ ਪਾਉਂਦੀਆਂ ਨੇ, ਇਹਨਾਂ ਵਾਸਤੇ ਕੋਈ ਸਪੈਸ਼ਲ ਪੇਪਰ ਹੁੰਦਾ ਵਾ ਜਾਂ ਸਪੈਸ਼ਲ ਕੋਈ ਰੰਗ ਵਰਤਿਆ ਕੀਤੀ ਜਾਂਦੀ ਹੈ?
ਹਾਂਜੀ ਜੀ ਬਿਲਕੁਲ। ਭਾਈ ਸਾਹਿਬ ਜੀ, ਉਹਦੇ ਵਾਸਤੇ ਕੀ ਹੈਗਾ ਕਿ ਸਾਡੇ ਕੋਲ ਸਾਡਾ ਇੱਕ ਜੋ ਪ੍ਰੀਮੀਅਮ ਪੇਪਰ ਕਹਿ ਸਕਦੇ ਹਾਂ, ਥੋੜ੍ਹਾ ਮੋਟਾ ਪੇਪਰ, ਜਿਹਦੇ ਅੰਦਰ ਅਸੀਂ ਹੈਂਡਮੇਡ ਸ਼ੀਟ ਵੀ ਵਰਤ ਲੈਂਦੇ ਹਾਂ। ਫਿਰ ਅਤੇ ਫਿਰ ਜਿਹੜੀ ਤੁਸੀਂ ਸ਼ਾਹੀ ਦੀ ਗੱਲ ਕੀਤੀ, ਇਹ ਸ਼ਾਹੀ ਵੀ ਸਾਡੇ ਕੋਲ ਬਾਜ਼ਾਰਾਂ 'ਚੋਂ ਮਿਲ ਵੀ ਜਾਂਦੀ ਆ। ਅਤੇ ਅਕਸਰ ਫਿਰ ਗੱਲ ਆ ਜਾਂਦੀ ਕਿ ਜਦੋਂ ਤੁਸੀਂ ਇਸ ਲਾਈਨ 'ਚ ਪੈ ਜਾਂਦੇ ਹੋ, ਕਈ ਚੀਜ਼ਾਂ ਤੁਹਾਨੂੰ ਆਪ ਹੱਥੀਂ ਘੜਨੀਆਂ ਹੀ ਆ ਜਾਂਦੀਆਂ ਨੇ, ਜਿਵੇਂ ਜਿਵੇਂ ਕਿ ਆ ਰੰਗਾਂ ਦੇ ਉੱਤੋਂ ਬਾਅਦ ਨੂੰ ਘੋਲ ਕੇ ਅਤੇ ਅਸੀਂ ਆਪਣਾ ਇੰਕ ਬਣਾ ਸਕਦੇ ਹਾਂ, ਉਹਨਾਂ ਨੂੰ ਵਰਤ ਸਕਦੇ ਹਾਂ। ਪਰ ਅੱਜ ਜਿੱਥੇ ਭਾਈ ਸਾਹਿਬ ਜੀ ਇਹ ਚੀਜ਼ਾਂ ਚੱਲ ਰਹੀਆਂ ਨੇ, ਉੱਥੇ ਡਿਜੀਟਲ ਦਾ ਜ਼ਮਾਨਾ ਵੀ ਆ ਚੁੱਕਾ। ਤੁਸੀਂ ਦੱਸੋ ਡਿਜੀਟਲ ਦੇ ਅੰਦਰ ਵੀ ਕੀ ਆ ਕਿ ਸਾਡੇ ਕੋਲ ਅੱਜ ਕੋਈ ਕਹਿੰਦਾ ਕਿ ਮੈਂ ਕਿਤਾਬ ਬਣਵਾਉਣੀ ਹੈ ਜੀ, ਮੈਨੂੰ ਉਹਦਾ ਪੇਜ ਪ੍ਰਿੰਟ ਕਰਾ ਕੇ ਦਿਓ ਜੀ, ਅਤੇ ਉਹ ਅਸੀਂ ਡਿਜੀਟਲਾਈਜੇਸ਼ਨ ਦੇ ਵਿੱਚ ਆ ਚੁੱਕੇ ਹੋਏ ਹਾਂ ਅਤੇ ਡਿਜੀਟਲ ਦੇ ਜ਼ਮਾਨੇ ਦੇ ਨਾਲ ਵੀ ਕੰਮ ਕਰਨਾ ਆ ਚੁੱਕਾ ਆ। ਸਰ ਟੈਕਨੀਕ ਟੈਕਨੋਲੋਜੀ ਕਿਤੇ ਵੀ ਦੂਰ ਨਹੀਂ ਆ, ਤੁਸੀਂ ਬਸ ਉਸ ਵਾਲੇ ਪਾਸੇ ਨੂੰ ਮੂਵ ਕਰਨਾ ਆ। ਜਿਵੇਂ ਮੋਬਾਇਲ ਤੇ ਸਾਡੇ ਕੋਲ ਸਾਰਿਆਂ ਕੋਲ ਆ, ਬਹੁਤ ਕੁਝ ਅਸੀਂ ਦੇਖਦੇ ਹਾਂ ਦਿਨ ਦੇ ਅੰਦਰ, ਪਰ ਸਿੱਖਦੇ ਕੀ ਆ, ਉਹ ਤੁਹਾਡੀ ਆਪਣੀ ਚਾਹਤ ਹੈ, ਤੁਹਾਡਾ ਆਪਣੀ ਰੁਚੀ ਹੈ ਕਿ ਤੁਸੀਂ ਕਿੱਧਰ ਪਾਸੇ ਜਾ ਰਹੇ ਹੋ ਜੀ।
ਬਿਲਕੁਲ ਜੀ। ਤੇ ਗਗਨਵੀਰ ਜੀ, ਮੈਨੂੰ ਇਹ ਜੋ ਵੀ ਦੱਸ ਦਿਓ, ਤੁਸੀਂ ਮੇਰੇ ਨਾਲ ਗੱਲ ਕਰ ਰਹੇ ਸੀ ਆਫ ਰਿਕਾਰਡ ਕੈਮਰੇ ਦੀ ਵੀ ਤੁਹਾਨੂੰ ਗੁਰੂ ਸਾਹਿਬ ਨੇ ਸੇਵਾ ਦਿੱਤੀ ਹੈ ਜਦੋਂ ਤੁਸੀਂ ਮੰਨੇਰੇ ਉੱਠ ਕੇ ਗੁਰਦੁਆਰਾ ਸਾਹਿਬ ਜਾਂਦੇ ਸੀ, ਉੱਥੇ ਜਿਹੜਾ ਤੁਹਾਨੂੰ ਪਹਿਲੀ ਜਿਹੜੀ ਸੇਵਾ ਮਿਲੀ, ਦਰਸ਼ਕਾਂ ਜ਼ਰੂਰ ਸਾਂਝਾ ਕਰਦੇ ਹੋ ਉਸ ਵਾਕਿਆ ਬਾਰੇ, ਕੀ ਸੀ ਵਾਕਿਆ ਜਿਹੜਾ ਕਿ ਭਾਈ ਸਾਹਿਬ ਨੇ ਕਿਤੇ ਬਾਹਰ ਜਾਣਾ ਸੀ?
ਹਾਂ, ਉਹ ਵਾਕਿਆ ਭਾਈ ਸਾਹਿਬ ਜੀ ਇੱਦਾਂ ਸੀ ਕਿ ਮੈਨੂੰ ਇੱਥੇ ਸਾਡੇ ਨਜ਼ਦੀਕ ਹੀ ਗੁਰੂ ਤਿੰਨ ਗੁਰੂ ਸਾਹਿਬਾਂ ਦਾ ਚਰਨ ਛੋਹ ਪ੍ਰਾਪਤ ਗੁਰਦੁਆਰਾ ਪਿਪਲੀ ਸਾਹਿਬ ਹੈ ਇੱਥੇ, ਅਤੇ ਉਹ ਭਾਈ ਸਾਹਿਬ ਨੇ ਮੈਨੂੰ ਕਿਹਾ ਕਿ ਮੈਂ ਉੱਥੇ ਜਾਣਾ ਸ਼ੁਰੂ ਕੀਤਾ। ਇੱਕ ਦਿਨ ਸੇਵਾ ਲਿੱਤੀ ਉਹਨਾਂ ਕੋਲੋਂ ਕਹਿ ਕੇ ਕਿ ਮੈਨੂੰ ਇੱਕ ਦਿਨ ਦੀ ਸੇਵਾ ਦੇ ਦਿਓ, ਅਤੇ ਉਹਨਾਂ ਨੇ ਸੇਵਾ ਦੇ ਦਿੱਤੀ। ਅਤੇ ਤੋਂ ਬਾਅਦ ਕੁਛ ਦਿਨਾਂ ਵਿੱਚ ਹੀ ਉਹ ਕਹਿੰਦੇ ਕਿ ਮੈਂ ਨਾ ਬਾਹਰ ਜਾਣਾ ਅਤੇ ਤੁਸੀਂ ਸੇਵਾ ਲੈ ਸਕਦੇ ਹੋ ਇੱਥੇ। ਤਾਂ ਮਨ ਵਿੱਚ ਆਇਆ ਕਿ ਸਵੇਰੇ ਉੱਠਣਾ ਵੀ ਪੈਣਾ, ਇੰਨੀ ਅਰਲੀ ਢਾਈ ਵਜੇ ਦਾ ਸਮਾਂ, ਕੌਣ ਉੱਠੇਗਾ। ਅਤੇ ਮੈਂ ਉਹਨਾਂ ਨੂੰ ਕਹਿ ਤਾ ਕਿ ਭਾਈ ਸਾਹਿਬ ਮੈਂ ਸ਼ਨੀ ਐਤਵਾਰ ਜਿੱਦਣ ਛੁੱਟੀ ਹੋਇਆ ਕਰੇਗੀ ਉੱਦਣ ਕਰ ਲਿਆ ਕਰਾਂਗਾ, ਅਤੇ ਅੱਗੋਂ ਪਿੱਛੋਂ ਨਹੀਂ ਮੈਂ ਕਰ ਸਕਦਾ। ਉਹ ਫਿਰ ਕਹਿੰਦੇ ਕਿ ਚਲੋ ਮੈਂ ਸੋਚ ਲੈਂਦਾ, ਫਿਰ ਕਿਸੇ ਹੋਰ ਦੀ ਕੋਈ ਮਿੰਨਤ ਤਰਲਾ ਕੱਢਦਾ।
ਫਿਰ ਘਰ ਆ ਕੇ ਇਸ ਚੀਜ਼ ਦੇ ਨਾਲ ਇੱਕ ਆਪਣੇ ਅੰਦਰ ਹੀ ਵਿਚਾਰ ਕੀਤੀ ਕਿ ਗੁਰੂ ਸਾਹਿਬ ਤੇਰੇ ਝੋਲੀ ਕੁਝ ਪਾ ਰਹੇ ਆ, ਤੂੰ ਆਪ ਹੀ ਝੋਲੀ ਪਿੱਛੇ ਖਿੱਚ ਰਿਹਾ। ਅਤੇ ਉਹ ਗੁਰੂ ਸਾਹਿਬ ਦੇ ਅੱਗੇ ਝੋਲੀ ਅੱਡ ਕੇ ਇੱਕ ਦਾਤ ਮੰਗੀ ਕਿ ਨਹੀਂ ਪਾਤਸ਼ਾਹ ਆਪਣੀ ਸੇਵਾ ਲੈ ਲਿਓ। ਫਿਰ ਉਹ ਵੀ ਨਾਲ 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 ਸਵੇਰੇ ਜਾਣਾ, ਗੁਰਦੁਆਰਾ ਪਿਪਲੀ ਸਾਹਿਬ ਜਾਣਾ, ਆਣ ਕੇ ਜੋ ਕਲੋਨੀ ਵਾਲਾ ਗੁਰਦੁਆਰਾ ਸਾਹਿਬ ਉੱਥੇ Hukamnama ਸਾਹਿਬ ਲਿਖਣਾ। ਫਿਰ ਜਿੱਥੇ ਸਕੂਲ ਜਾਣਾ ਉੱਥੇ ਮੇਰੇ ਪ੍ਰਿੰਸੀਪਲ ਮੈਮ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਗੁਰਦੁਆਰਾ ਸਾਹਿਬ ਦੇ ਬਾਹਰ ਅਸੀਂ ਇੱਕ Hukamnama ਸਾਹਿਬ ਵਾਸਤੇ ਬੋਰਡ ਲਗਵਾਈਏ। ਉਹ ਕਹਿੰਦਾ ਤੂੰ ਲਵਾਉਣਾ ਤਾਂ ਲਗਵਾ, ਅਤੇ ਉਹ ਵੀ ਲਗਵਾਇਆ। ਕੋਸ਼ਿਸ਼ ਇਹ ਸੀ ਕਿ ਜਿੰਨਾ ਅਸੀਂ ਸੰਗਤ ਨੂੰ ਜੋੜ ਸਕਦੇ ਹਾਂ ਉਹ ਜ਼ਰੂਰ ਜੋੜੀਏ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਜ਼ਿਕਰ ਕਰ ਚੁੱਕਾ ਕਿ ਅੱਜ ਡਿਜੀਟਲ ਵਿੱਚ ਕੀ ਆ, ਐਲ ਈ ਡੀਆਂ ਆ ਚੁੱਕੀਆਂ ਹੋਈਆਂ ਨੇ। ਵੱਡੀ ਗੱਲ ਹੈ ਕਿ ਕੋਈ ਉਹ 'ਚ ਕਮੀ ਨਹੀਂ ਨਿਕਲਣੀ, ਕੋਈ ਉਹ 'ਚ ਗਲਤੀ ਨਹੀਂ ਹੋਣੀ। ਸਾਡੇ ਕੋਲ ਲਿਖਣ ਲੱਗਿਆ ਗਲਤੀਆਂ ਵੀ ਹੋ ਜਾਂਦੀਆਂ, ਪਰ ਗੁਰੂ ਸਾਹਿਬ ਬਖਸ਼ਣਹਾਰ ਨੇ, ਬਖਸ਼ ਦੇਣਗੇ ਕਿੱਥੇ ਗਲਤੀਆਂ ਹੁੰਦੀਆਂ, ਪਰ ਜਾਣ ਬੁੱਝ ਕੇ ਨਹੀਂ ਕਦੀ ਵੀ ਕੀਤੀਆਂ ਜਾਂਦੀਆਂ ਅਤੇ ਲਿਖਣ ਦੇ ਵਿੱਚ ਹੋ ਵੀ ਜਾਂਦੀਆਂ ਨੇ, ਪਰ ਜੋ ਅਭਿਆਸ, ਜੋ ਲਿਖਣ ਦਾ ਔਰ ਜੋ ਮਜ਼ਾ ਉਹਦੇ ਵਿੱਚ ਆਉਂਦਾ ਉਹ ਇਹਨਾਂ ਐਲ ਈ ਡੀ ਦੇ ਵਿੱਚ ਨਹੀਂ ਆਉਣਾ। ਸੋ ਉਹ ਸਾਰਾ ਫਿਰ ਐਸਾ ਇੱਕ ਨਾਲ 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 ਅਭਿਆਸ ਚੱਲਦਾ ਰਿਹਾ, ਨਾਲ ਨਾਲ ਇੱਕ ਐਸੇ ਗੁਰੂ ਪਾਤਸ਼ਾਹ ਸੇਵਾ ਲੈਂਦੇ ਰਹੇ ਕਿ ਅੱਜ ਦਾ ਸਮਾਂ ਜੋ ਤੁਹਾਡੇ ਸਾਹਮਣੇ ਹੈ ਕਿ ਇੱਥੋਂ ਤੱਕ ਮੈਨੂੰ ਗੁਰੂ ਸਾਹਿਬ ਲੈ ਕੇ ਆਏ ਨੇ। ਮੈਂ ਬਹੁਤ ਹੀ ਬਹੁਤ ਸ਼ੁਕਰਾਨਾ ਕਰਦਾ ਪਾਤਸ਼ਾਹ ਦਾ ਕਿ ਪਾਤਸ਼ਾਹ ਤੁਸੀਂ ਮੇਰੇ ਕੋਲੋਂ ਇਹ ਸੇਵਾ ਲੈ ਰਹੇ ਹੋ।
ਬਿਲਕੁਲ ਜੀ। ਤੇ ਗਗਨਵੀਰ ਜੀ, ਮੈਨੂੰ ਇਸ ਸਮਾਂ ਕਿਸ ਤਰ੍ਹਾਂ ਕਰ ਲੈਂਦੇ ਹੋ? ਪਹਿਲੋਂ ਹਨੇਰੇ ਉੱਠਦੇ ਹੋ, ਉਸ ਤੋਂ ਬਾਅਦ ਸਕੂਲ ਵੀ ਜਾਣਾ ਹੁੰਦਾ, ਸਕੂਲੋਂ ਆ ਕੇ ਫਿਰ ਪਰਿਵਾਰ ਨੂੰ ਥੋੜ੍ਹਾ ਟਾਈਮ ਦੇਣਾ ਹੁੰਦਾ, ਸਮਾਂ ਕਿਸ ਤਰ੍ਹਾਂ ਕਰ ਲੈਂਦੇ ਹੋ ਸਾਰਾ? ਅਤੇ ਰੋਜ਼ ਕਿੰਨੇ ਕੁ ਅਭਿਆਸ ਕਰਦੇ ਹੋ, ਕਿੰਨਾ ਸਮਾਂ ਤੁਸੀਂ ਬਹਿ ਕੇ ਜਿਹੜਾ ਅਭਿਆਸ ਕਰਦੇ ਹੋ ਲਿਖਣ ਵਿੱਚ?
ਵੈਸੇ ਜਿਵੇਂ ਤੁਸੀਂ ਗੱਲ ਕੀਤੀ ਕਿ ਸਮਾਂ ਕਿਵੇਂ ਕੱਢਦਾ ਜਾਂ ਸਵੇਰੇ ਰੂਟੀਨ ਕਿਵੇਂ ਸ਼ੁਰੂ ਕਰਦਾ, ਵੱਡੀ ਗੱਲ ਭਾਈ ਸਾਹਿਬ ਜੀ ਗੱਲ ਕਰੀਏ ਤਾਂ ਜਿਹੜੇ ਇਹ ਸਵਾਸ ਸਾਹ ਮਿਲੇ ਨੇ ਇਹ ਪਾਤਸ਼ਾਹ ਨੇ ਹੀ ਦਿੱਤੇ ਨੇ ਅਤੇ ਸਾਨੂੰ ਉਹਨਾਂ ਦਾ ਅੰਦਾਜ਼ਾ ਕੋਈ ਨਹੀਂ। ਅਤੇ ਕਈ ਵਾਰੀ ਕਿਸੇ ਕਿਸੇ ਦਿਨ ਤਾਂ ਐਸੀ ਹੁੰਦੀ ਹੈ ਕਿ ਥੱਕੇ ਹੋਈਦਾ ਅਤੇ ਸਵੇਰੇ ਜਾਗ ਨਹੀਂ ਆਉਂਦੀ, ਪਰ ਜਦੋਂ ਅਚਾਨਕ ਉਸ ਸਮੇਂ ਦੌਰਾਨ ਅੱਖ ਖੁੱਲ੍ਹ ਜਾਂਦੀ ਹੈ ਅਤੇ ਕਹੀਦਾ ਕਿ ਧੰਨ ਗੁਰੂ ਰਾਮਦਾਸ ਪਾਤਸ਼ਾਹ, ਤੁਸੀਂ ਇੱਕ ਐਸੀ ਮਤਲਬ ਬਾਂਹ ਫੜ ਕੇ ਉਠਾ ਲਈ ਆ, ਚਲੋ ਚੱਲੀਏ ਫਿਰ। ਅਤੇ ਉਹ ਐਸੀ ਸੇਵਾ ਗੁਰੂ ਸਾਹਿਬ ਹੀ ਆਪ ਲੈ ਲੈਂਦੇ ਨੇ। ਮੈਂ ਅੱਗੇ ਕਹਿੰਦਾ ਕਿ ਵਡਭਾਗਾ ਹਾਂ ਕਿ ਜਿਹੜੀ ਇਹ ਸੇਵਾ ਮੇਰੇ ਕੋਲੋਂ ਲਈ ਜਾਂਦੇ, ਮੈਂ ਇਸ ਦੇ ਕਾਬਲ ਨਹੀਂ ਹਾਂ। ਪਰ ਫਿਰ ਉਹ ਗੱਲ ਹੁੰਦੀ ਜਦੋਂ ਸਵੇਰੇ ਉੱਠ ਜਾਈਦਾ ਫਿਰ ਥਕਾਵਟ ਨਹੀਂ ਕੋਲ ਲੱਗਦੀ, ਕਿਉਂਕਿ ਗੁਰੂ ਸਾਹਿਬ ਦੇ ਚਰਨਾਂ 'ਚ ਜਾ ਕੇ ਐਸਾ ਸਜਦਾ ਕਰੀਦਾ ਕਿ ਜਦੋਂ ਫਿਰ ਮਨ ਐਸਾ ਵੈਰਾਗ ਵੀ ਆ ਜਾਂਦਾ ਕਿ ਪਾਤਸ਼ਾਹ ਦੁਨੀਆ ਸੁੱਤੀ ਪਈ ਆ ਅਤੇ ਤੁਸੀਂ ਮੈਨੂੰ ਆਪਣੇ ਦਰ ਦੇ ਉੱਤੇ ਦਰਸ਼ਨ ਕਰਾ ਰਹੇ ਹੋ। ਸ਼ਾਇਦ ਇਸ ਤੋਂ ਵੱਡਾ ਮੈਂ ਵਡਭਾਗਾ ਕੋਈ ਹੋਰ ਕਿਸੇ ਨੂੰ ਨਹੀਂ ਸਮਝਦਾ। ਫਿਰ ਜੋ ਅਭਿਆਸ ਦੀ ਗੱਲ ਕਰਦਾ, ਇਹ ਕਲਮਾਂ, ਇਹ ਕਾਪੀ ਹਮੇਸ਼ਾ ਮੇਰੇ ਕੋਲ ਮੇਰੇ ਨਾਲ ਹੀ ਹੁੰਦੀ ਆ। ਸਕੂਲ ਵਿੱਚ ਸਮਾਂ ਲੱਗਾ ਲਿਖ ਲਿਆ, ਘਰ ਵਿੱਚ ਸਮਾਂ ਲੱਗਾ ਲਿਖ ਲਿਆ, ਚਾਹੇ ਕਿਸੇ ਵੀ ਚੀਜ਼ ਨੂੰ। ਵੱਡੀ ਗੱਲ ਹੈ ਪੈਂਤੀ ਅੱਖਰੀ ਤੋਂ ਵੱਡੀ ਕੋਈ ਚੀਜ਼ ਨਹੀਂ ਆ। ਛੋਟੇ ਬੱਚੇ ਨੂੰ ਅਸੀਂ ਏ ਬੀ ਸੀ ਦਾ ਹੀ ਅਭਿਆਸ ਕਰਾਈ ਜਾਂਦੇ ਹਾਂ, ਉਸ ਤੋਂ ਛੋਟੇ ਬੱਚੇ ਨੂੰ ਅਸੀਂ ਕਹਿੰਦੇ ਤੂੰ ਸਿੱਧੀ ਲਾਈਨ ਹੀ ਖਿੱਚੀ ਜਾ, ਤੇਰੇ ਲਈ ਇਹੀ ਅਭਿਆਸ ਹੈ। ਉਹ ਅਭਿਆਸ ਅਭਿਆਸ ਅਭਿਆਸ, practice practice practice, practice makes the man perfect. ਉਹ ਗੱਲ ਇੱਥੇ ਆ ਜਾਂਦੀ ਆ ਕਿ ਛੋਟੀਆਂ ਛੋਟੀਆਂ ਚੀਜ਼ਾਂ ਹੀ ਤੁਹਾਨੂੰ ਇੰਨਾ ਕੁ ਵੱਡਾ ਕਾਬਲ ਬਣਾ ਦਿੰਦੀਆਂ ਨੇ ਕਿ ਜਿਨ੍ਹਾਂ ਦੇ ਬਾਰੇ ਤੁਸੀਂ ਕਦੇ ਸੋਚ ਨਹੀਂ ਸਕਦੇ ਕਿ ਮੇਰੇ ਅੰਦਰੋਂ ਇਹ ਚੀਜ਼ ਨਿਕਲ ਕੇ ਆਊਗੀ।
ਬਿਲਕੁਲ ਜੀ। ਤੇ ਵੀਰ ਜੀ, ਮੈਨੂੰ ਇਹ ਵੀ ਪਤਾ ਲੱਗਾ ਵੀ ਤੁਸੀਂ ਜਦੋਂ ਕਿਸੇ ਦਾ ਕੋਈ ਤੁਹਾਡੇ ਫਰੈਂਡ ਸਰਕਲ ਜਾਂ ਰਿਸ਼ਤੇਦਾਰ 'ਚ ਕਿਸੇ ਦਾ ਜਨਮ ਦਿਨ ਹੁੰਦਾ ਜਾਂ ਕਿਸੇ ਦਾ ਵਿਆਹ ਸ਼ਾਦੀ ਹੁੰਦਾ, ਤੇ ਮੈਨੂੰ ਪਤਾ ਲੱਗਾ ਤੁਸੀਂ ਬਾਜ਼ਾਰੋਂ ਗਿਫਟ ਕੋਈ ਨਹੀਂ ਲੈਂਦੇ, ਤੁਸੀਂ ਆਪਣੇ ਜਿਹੜੀਆਂ ਪਰਮਾਤਮਾ ਨੇ ਜਿਹੜਾ ਤੁਹਾਨੂੰ ਹੁਨਰ ਦਿੱਤਾ ਵਾ, ਪਰਮਾਤਮਾ ਨੇ ਜਿਹੜੀ ਤੁਹਾਨੂੰ ਤਾਕਤ ਦਿੱਤੀ ਹੈ ਕਲਮ ਦੇ ਵਿੱਚ, ਉਸੇ ਕਲਮ ਦੇ ਨਾਲ ਜਿਹੜਾ ਤੁਸੀਂ ਕਲਮ ਦੇ ਧਨੀ ਵੀ ਹੋ। ਮੈਂ ਕਹਾਂਗਾ ਤੁਹਾਨੂੰ, ਜਿਹੜੇ ਕਲਮ ਦੇ ਨਾਲ ਤੁਸੀਂ ਲਿਖਦੇ ਹੋ, ਬਾਣੀ ਲਿਖਦੇ ਹੋ, ਪਵਿੱਤਰ ਸ਼ਬਦ ਲਿਖਦੇ ਹੋ, ਤੇ ਉਹ ਜਿਹੜਾ ਤੁਸੀਂ ਇਹਨਾਂ ਨੂੰ ਫਰੇਮ 'ਚ ਬਣਾ ਕੇ ਦਿੰਦੇ ਹੋ, ਚਾਹੇ ਉਹ ਵਿਆਹ ਸ਼ਾਦੀ ਹੋਵੇ ਤੇ ਜਾਂ ਕਿਸੇ ਦਾ ਜਨਮ ਦਿਨ ਹੋਵੇ, ਫਿਰ ਮਨ ਨੂੰ ਕਿੰਨਾ ਕੁ ਚੰਗਾ ਲੱਗਦਾ ਜਦੋਂ ਅਜਿਹਾ ਗਿਫਟ ਵੇਖ ਕੇ ਉਹ ਹੈਰਾਨ ਰਹਿ ਜਾਂਦਾ ਵੀ ਯਾਰ ਤਾਂ ਤੁਸੀਂ ਕਮਾਲ ਹੀ ਕਰਤੀ ਪਈ।
ਸਰ ਦੇਖੋ, ਇੱਕ Gurbani ਸਾਨੂੰ ਸੱਚੀ ਸੁੱਚੀ ਜੀਵਨ ਦੇ ਮਾਰਗਦਰਸ਼ਨ ਕਰਾਉਂਦੀ ਹੈ, ਅਤੇ ਜਦੋਂ ਉਹ Gurbani ਤੁਹਾਡੇ ਘਰ ਵਿੱਚ ਆਣ ਕੇ ਇੱਕ ਆਪਣੀ ਜਗ੍ਹਾ ਲੈ ਲੈਂਦੀ ਹੈ ਅਤੇ ਫਿਰ ਤੁਸੀਂ ਉਸ ਤੋਂ ਦੂਰ ਨਹੀਂ ਜਾਂਦੇ। ਫਿਰ ਤੁਹਾਡੇ ਲਈ ਉਹ ਚੀਜ਼ ਜਿਹੜੀ ਆ ਉਹ ਤੁਹਾਡਾ ਇੱਕ ਐਸੀ ਸੇਧ ਦਿੰਦੀ ਆ, ਏਕ ਪਿਤਾ ਏਕਸ ਕੇ ਹਮ ਬਾਰਕ, ਫਿਰ ਸਾਡੇ ਕੋਲ ਹੋਰ ਕਾਹੇ ਮਨ ਤੂੰ ਡੋਲਤਾ, ਹਰ ਮਨਸਾ ਪੂਰਨ ਹਾਰ, ਆਪੇ ਹਰ ਇੱਕ ਰੰਗ ਹੈ ਆਪੇ ਬਹੁ ਰੰਗੀ। ਸੋ ਇੱਕ ਐਸੀਆਂ ਮਤਲਬ ਬਹੁਤ ਬਹੁਤ ਅਥਾਹ ਸਮੁੰਦਰ ਹੈ। ਗੁਰੂ ਪਾਤਸ਼ਾਹ ਨੂੰ ਕਿਤੋਂ ਵੀ ਸ਼ੁਰੂ ਕਰ ਲਓ, ਤੁਹਾਨੂੰ ਇੱਕ ਐਸੀ ਸੱਚੀ ਸੁੱਚੀ ਰਾਹ ਦੀ ਸੇਧ ਦਿੰਦੇ ਨੇ ਕਿ ਬਸ ਤੂੰ ਭੱਲਿਆ ਭੁੱਲਿਆ ਤੂੰ ਤੁਰਨ ਵਾਲੀ ਗੱਲ ਕਰ, ਤੇਰੇ ਲਈ ਸਿੱਧੀ ਸਿੱਧੀ ਲਾਈਨ ਬਣਾਈ ਹੋਈ ਹੈ, ਤੂੰ ਤੁਰਨ ਦੀ ਗੱਲ ਕਰ। ਸੋ ਉਹ ਇੱਕ ਐਸੀ ਮਨ ਵਿੱਚ ਖੁਸ਼ੀ ਆਉਂਦੀ ਜਦੋਂ ਮੈਂ ਕਿਸੇ ਨੂੰ ਇਹ ਭੇਟ ਵੀ ਕਰਦਾ ਕਿ ਮੈਂ ਤੁਹਾਨੂੰ ਲਈ ਇਹ ਇੱਕ ਛੋਟਾ ਜਿਹਾ ਇੱਕ ਤੋਹਫਾ ਲੈ ਕੇ ਆਇਆ। ਤੋਹਫਾ ਤਾਂ ਨਹੀਂ, ਉਹ Gurbani ਹੁੰਦੀ, ਅਤੇ ਜਿਹੜਾ ਅੱਗੋਂ ਵੀ ਕੋਈ ਲੈਂਦਾ ਆ ਮੇਰੇ ਕੋਲ, ਮੇਰਾ ਅੱਜ ਤੱਕ ਦਾ ਅਭਿਆਸ ਇਹ ਕਹਿੰਦਾ ਇੰਨੇ ਕੁ ਕਹਿ ਸਕਦੇ ਕਿ ਸਕੂਨ ਦੇ ਨਾਲ ਉਹ ਅਗਲਾ ਆਪਣੇ ਸੀਨੇ ਨਾਲ ਇਹ ਚੀਜ਼ ਲਾਉਂਦਾ ਕਿ ਇਹ ਮੇਰਾ ਇੱਕ ਜ਼ਿੰਦਗੀ ਦਾ ਇੱਕ ਜਿਹੜਾ ਹਿੱਸਾ ਬਣ ਕੇ ਰਹਿ ਗਿਆ ਜਿਹੜਾ ਤੂੰ ਮੈਨੂੰ ਇਹ ਚੀਜ਼ ਦੇ ਕੇ ਚੱਲਾ। ਬਾਕੀ ਚੀਜ਼ਾਂ ਵਿਅਰਥ ਨੇ, ਬਾਕੀ ਚੀਜ਼ਾਂ ਸਭ ਵਿਅਰਥ ਨੇ ਜੀ ਗੱਲ ਕਰ ਲਈਏ, ਇਹ ਇੱਕ ਐਸੀ ਚੀਜ਼ ਹੈ ਜੀ।
ਬਿਲਕੁਲ ਜੀ। ਤੇ ਗਗਨਵੀਰ ਜੀ, ਪਰਮਾਤਮਾ ਦਾ ਕਹਿ ਲਈਏ, ਉਸ ਸੱਚੇ ਪਾਤਸ਼ਾਹ ਦਾ ਕਿੰਨਾ ਕੁ ਸ਼ੁਕਰ ਕਰਦੇ ਹੋ ਵੀ ਪਰਮਾਤਮਾ ਨੇ ਤੁਹਾਡੇ ਹੱਥ ਵਿੱਚ ਐਡੀ ਵੱਡੀ ਦਾਤ ਦਿੱਤੀ ਹੈ, ਜਿੱਥੇ ਕਿ ਪਰਮਾਤਮਾ ਨੇ ਐਡੇ ਵੱਡੇ ਸਾਨੂੰ ਸਵਾਸ ਦਿੱਤੇ ਨੇ, ਇੰਨਾ ਸੋਹਣਾ ਸਰੀਰ ਦਿੱਤਾ, ਤੇ ਜਦੋਂ ਬਾਣੀ ਨਾਲ ਤੁਸੀਂ ਜੁੜ ਗਏ, ਬਾਣੀ ਤੇ ਬਾਣੀ ਦੇ ਨਾਲ, ਤੇ ਫਿਰ ਹੋਰ ਜਿਹੜੇ ਤੁਸੀਂ ਧਨੀ ਹੋ ਗਏ ਆਪਣੇ ਆਪ ਨੂੰ ਕਿੰਨਾ ਕੁ ਵਡਭਾਗਾ ਤੇ ਆਪਣੇ ਆਪ ਨੂੰ ਮੂਲ ਆਪਣੇ ਆਪ ਨੂੰ ਮਹਿਸੂਸ ਕਰਦੇ ਹੋ ਵੀ ਅਜਿਹਾ ਸ਼ਖਸ ਮੈਂ ਸ਼ਾਇਦ ਜੇਕਰ ਨਾ ਹੁੰਦਾ ਗੁਰੂ ਸਾਹਿਬ ਦੇ ਨਾਲ ਨਾਲ ਗਾਂਦਾ ਤੇ ਅੱਜ ਗਗਨ ਦੇ ਕੀ ਹਾਲਾਤ ਹੁੰਦੇ ਆ?
ਬਿਲਕੁਲ ਬਿਲਕੁਲ, ਤੁਸੀਂ ਭਾਈ ਸਹੀ ਕਿਹਾ ਕਿ ਜਿਵੇਂ ਅਸੀਂ ਇਤਿਹਾਸ ਵਿੱਚ ਹੀ ਬਹੁਤ ਬਹੁਤ ਸਾਰੀਆਂ ਉਦਾਹਰਨਾਂ ਦੇਖਦੇ ਹਾਂ ਕਿ ਅਗਰ ਅਸੀਂ ਦੇਖ ਸਕਦੇ ਹਾਂ ਕਿ ਇੱਕ ਮਾਧੋ ਰਾਮ ਤੋਂ ਇੱਕ ਮਾਧੋ ਦਾਸ ਤੋਂ ਇੱਕ ਬਾਬਾ ਬੰਦਾ ਸਿੰਘ ਬਹਾਦਰ ਤੱਕ ਦਾ ਸਫ਼ਰ ਜੇਕਰ ਗੁਰੂ ਪਾਤਸ਼ਾਹ ਬਾਂਹ ਫੜ ਕੇ ਕਰਵਾ ਸਕਦੇ ਆ, ਅਤੇ ਇਹ ਵੀ ਉਹਨਾਂ ਦੀ ਹੀ ਰਜ਼ਾ ਕਿ ਮੈਨੂੰ ਇੱਥੋਂ ਤੱਕ ਉਹ ਲੈ ਕੇ ਆਏ ਨੇ, ਕਿ ਮੇਰੇ ਕੋਲੋਂ ਇਸ ਦੀ ਸੇਵਾ ਲੈ ਰਹੇ ਨੇ। ਅਤੇ ਸ਼ੁਕਰਾਨੇ ਦੀ ਤੁਸੀਂ ਗੱਲ ਕੀਤੀ, ਸ਼ੁਕਰਾਨਾ ਮਤਲਬ ਅਸੀਂ ਉਸ ਸ਼ੁਕਰਾਨੇ ਦੇ ਕਦੀ ਕੀਤਾ ਹੀ ਨਹੀਂ ਕਿ ਪਾਤਸ਼ਾਹ ਤੁਸੀਂ ਸਾਨੂੰ ਇਸ ਵਾਸਤੇ ਲੈ ਕੇ ਆਏ ਹੋਏ ਹੋ। ਪਰ ਕਈ ਵਾਰੀ ਇੰਨੇ ਕੁ ਮਨ ਵਿੱਚ ਵੈਰਾਗ ਵੀ ਹੁੰਦਾ ਕਿ ਪਾਤਸ਼ਾਹ ਅਸੀਂ ਤੁਹਾਡਾ ਸ਼ੁਕਰ ਨਹੀਂ ਕਰ ਰਹੇ, ਤੁਸੀਂ ਸਾਨੂੰ ਸਵਾਸ ਦਿੱਤੇ ਆ, ਇਹ ਸੇਵਾਵਾਂ ਲੈ ਰਹੇ ਹੋ, ਪਰ ਫਿਰ ਵੀ ਤੁਹਾਡਾ ਸ਼ੁਕਰਾਨਾ ਨਹੀਂ ਅਸੀਂ ਕਰ ਰਹੇ। ਪਰ ਫਿਰ ਵੀ ਇਹੋ ਅਰਦਾਸ ਕਰੀਦੀ ਕਿ ਪਾਤਸ਼ਾਹ ਕਿਤੇ ਸਾਨੂੰ ਸੁਮੱਤ ਬਖਸ਼ ਦਿਓ ਕਿ ਅਸੀਂ ਵੀ ਇਹਨਾਂ ਚੀਜ਼ਾਂ ਦੇ ਨਾਲ ਲੜ ਲੱਗ ਲੱਗ ਕੇ ਕਿ ਤੁਹਾਡਾ ਅਸੀਂ ਸ਼ੁਕਰਾਨਾ ਕਰ ਸਕੀਏ, ਸਾਨੂੰ ਕਿਤੇ ਮੰਗਣ ਦੀ ਜਾਚ ਹੀ ਆ ਜਾਏ ਪਾਤਸ਼ਾਹ ਤੁਹਾਡੇ ਕੋਲੋਂ। ਇੱਕ ਹਮੇਸ਼ਾ ਇਹੀ ਜੋਦੜੀ ਰਹਿੰਦੀ ਹੈ ਪਾਤਸ਼ਾਹ ਦੇ ਅੱਗੇ, ਅਤੇ ਇਹੀ ਕਹਾਂਗਾ ਕਿ ਮੇਰੇ ਇਹੀ ਚੀਜ਼ ਮੇਰੀ ਝੋਲੀ ਪਾਇਓ, ਅਸੀਸਾਂ ਬਖਸ਼ਿਓ ਕਿ ਮੈਂ ਇਹ ਆਪਣੀ ਇਹ ਸੇਵਾ ਨਿਭਾਉਂਦਾ ਰਵਾਂ।
ਬਿਲਕੁਲ ਜੀ। ਤੇ ਮੈਨੂੰ ਇਸ ਗਗਨਵੀਰ ਜੀ, ਪੰਜਾਬੀ ਦੇ ਨਾਲ ਤੁਸੀਂ ਜਿੱਥੇ ਪੰਜਾਬੀ ਮਾਂ ਬੋਲੀ ਸੇਵਾ ਕਰਦੇ ਹੋ, ਉੱਥੇ ਜਿਹੜੇ ਇਸ ਤਰ੍ਹਾਂ ਦੇ ਸਲੋਗਨ ਜਾਂ ਇਸ ਤਰ੍ਹਾਂ ਦੇ ਸ਼ਲੋਕ ਜਿਹੜੇ ਨੇ, ਤੁਸੀਂ ਹਿੰਦੀ ਵਿੱਚ ਜਾਂ ਇੰਗਲਿਸ਼ 'ਚ ਜਾਂ ਹੋਰ ਵੀ ਭਾਸ਼ਾਵਾਂ ਤੁਸੀਂ ਲਿਖਦੇ ਇਸ ਤਰ੍ਹਾਂ?
ਹਾਂਜੀ, ਨਾਲ ਨਾਲ ਜੀ ਅਭਿਆਸ ਕਰ ਰਿਹਾ, ਇੰਗਲਿਸ਼ ਵਿੱਚ ਕਰਨ ਦੀ ਕੋਸ਼ਿਸ਼ ਕਰ ਰਿਹਾ, ਨਾਲ ਹਿੰਦੀ 'ਚ ਵੀ ਕਰ ਰਿਹਾ। ਫਿਰ ਪੰਜਾਬੀ ਦੀ ਗੱਲ ਕਰਾਂ ਤਾਂ ਪੰਜਾਬੀ ਵਿੱਚ Gurbani ਤੋਂ ਇਲਾਵਾ ਵੀ ਬਹੁਤ ਸਾਰੀ ਐਸੀਆਂ ਲਾਈਕ ਜਿਵੇਂ ਸੁਰਜੀਤ ਪਾਤਰ ਜੀ ਦੀਆਂ ਕੁਛ ਐਸੀਆਂ ਲਿਖੀਆਂ ਹੋਈਆਂ ਸਤਰਾਂ ਹੋ ਗਈਆਂ, ਭਾਈ ਵੀਰ ਸਿੰਘ ਜੀ ਦੀਆਂ ਹੋ ਗਈਆਂ, ਬਹੁਤ ਬਹੁਤ ਸਾਰੇ ਐਸੇ ਨੇ। ਔਰ ਮੇਰੇ ਨਾਲ ਪ੍ਰੋਫੈਸਰ ਸਾਹਿਬ ਵੀ ਐਸੇ ਜੁੜੇ ਨੇ ਕਿ ਉਹ ਵੀ ਕਈ ਵਾਰੀ ਜਿਹੜੀ ਸਤਰ ਉਹਨਾਂ ਨੂੰ ਵਧੀਆ ਲੱਗਦੀ ਉਹ ਮੈਨੂੰ ਭੇਜ ਦੇਣਗੇ ਵੀ ਕੋਈ ਨਹੀਂ, ਆਪੇ ਲਿਖ ਕੇ ਮੈਨੂੰ ਭੇਜੂਗਾ ਅਤੇ ਅਸੀਂ ਉਹਦਾ ਸਟੇਟਸ ਹੀ ਲਾਵਾਂਗੇ। ਸੋ ਇਹ ਸਾਰਾ ਚੀਜ਼ਾਂ ਹੈਗੀਆਂ ਨੇ ਕਿ ਕੋਸ਼ਿਸ਼ ਹੈ ਹਰ ਪਾਸੇ। ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਅਭਿਆਸ ਹੈ, ਪ੍ਰੈਕਟਿਸ ਹੈ, ਸੋ ਪ੍ਰੈਕਟਿਸ ਦੇ ਨਾਲ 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 ਕਰਦੇ ਰਹੀਦਾ। ਔਰ ਕਈ ਵਾਰੀ ਇਹਨਾਂ ਚੀਜ਼ਾਂ ਨੂੰ ਲੈ ਕੇ ਫਿਰ ਜਿਵੇਂ ਕਲਾਸ ਵਿੱਚ ਜਾਈਦਾ ਤਾਂ ਬੱਚਿਆਂ 'ਚ ਵੀ ਇੰਨੀ ਕਿਉਰਿਓਸਿਟੀ ਹੁੰਦੀ ਹੈ, ਬੱਚਿਆਂ 'ਚ ਇੰਨੀ ਐਕਸਾਈਟਮੈਂਟ ਹੁੰਦੀ, ਸਰ ਸਾਡਾ ਨਾਂ ਲਿਖ ਦਿਓ, ਮਤਲਬ ਇੰਨਾ ਮਤਲਬ ਅਸੀਂ ਇਸ ਚੀਜ਼ ਨੂੰ ਆਪਣਾ ਘਰ ਜਾ ਕੇ ਦਿਖਾਵਾਂਗੇ ਕਿ ਸਾਡੇ ਟੀਚਰ ਨੇ ਸਾਡਾ ਨਾਂ ਲਿਖ ਕੇ ਦਿੱਤਾ। ਸੋ ਖੁਸ਼ੀ ਇਹੀ ਹੁੰਦੀ ਹੈ ਕਿ ਬੱਚਿਆਂ ਨੂੰ ਅਸੀਂ ਕਿਸੇ ਚੰਗੀ ਚੀਜ਼ ਦੇ ਨਾਲ ਜੋੜ ਹੀ ਰਹੇ ਹਾਂ। ਅਤੇ ਤੁਸੀਂ ਜਿਵੇਂ ਗੱਲ ਕੀਤੀ ਕਿ ਜੇਕਰ ਅੱਜ ਇਸ ਚੀਜ਼ ਦੇ ਨਾਲ ਨਾ ਜੁੜੇ ਹੁੰਦੇ ਤਾਂ ਸ਼ਾਇਦ ਗਗਨ ਅੱਜ ਇਹ ਨਾ ਹੁੰਦਾ।
ਬਿਲਕੁਲ। ਤੇ ਮੈਨੂੰ ਇਸ ਗਗਨਵੀਰ ਜੀ, ਅਸੀਂ ਦੇਖਿਆ ਵੀ ਖਾਸ ਕਰਕੇ ਅਜਿਹੀਆਂ ਜਿਹੜੀਆਂ ਰੂਹਾਂ ਕਿਹਾ ਵਾ, ਰੱਬੀ ਰੂਹਾਂ ਜਿਹੜੀਆਂ ਤੁਹਾਨੂੰ ਦੇਖ ਰਹੀਆਂ ਨੇ ਮੈਂ, ਅਤੇ ਜੇਕਰ ਉਹਨਾਂ ਦੇ ਮਨ 'ਚ ਇਸ ਤਰ੍ਹਾਂ ਵਿਚਾਰ ਆਇਆ ਵੀ ਗਗਨਵੀਰ ਸਾਨੂੰ ਵੀ ਇਸ ਤਰ੍ਹਾਂ ਦੇ Gurbani ਦੇ ਜਿਹੜੀਆਂ ਪੰਕਤੀਆਂ ਨੇ ਜਾਂ Gurbani ਸਾਨੂੰ ਵੀ ਲਿਖ ਕੇ ਇਸ ਤਰ੍ਹਾਂ ਭੇਜੇ, ਅਤੇ ਉਹ ਜੇਕਰ ਉਹ ਲਿਖਾਉਣਾ ਚਾਹੋ ਜਾਂ ਕਿਸੇ ਤੁਸੀਂ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਲਿਖ ਸਕਦੇ ਹੋ ਜਾਂ ਉਹਨਾਂ ਨੂੰ ਕਿਸੇ ਕਿਸ ਤਰ੍ਹਾਂ ਡਿਟੇਲ ਸਾਥ ਦਸਤਖਤ ਜ਼ਰੂਰ ਸਾਂਝਾ ਕਰ ਦਿਓ।
ਸਰ ਦੇਖੋ, ਪਹਿਲੀ ਤਾਂ ਗੱਲ ਕਿ ਜਿਸ ਨੇ ਵੀ ਇਸ ਵੇਖੋ, ਪਹਿਲਾਂ ਤਾਂ ਇਹ ਕਿ ਅਸੀਂ ਫੋਟੋਆਂ ਹੁਣ ਤੱਕ ਬਹੁਤ ਬਹੁਤ ਲਗਾ ਚੁੱਕੇ ਹੋਏ ਹਾਂ। ਅੱਜ ਤੱਕ ਇਹ ਵੀ ਲਿਖ ਆਉਂਦਾ ਹੀ ਰਿਹਾ ਕਿ ਇਹ ਫੋਟੋਆਂ ਜਿਹੜੀਆਂ ਨੇ ਇਹ ਕਿਸੇ ਦੀ ਕਲਪਨਾ ਆ, ਗੁਰੂ ਸਾਹਿਬ ਦੀ ਜੋ ਫੋਟੋਆਂ ਲੱਗਦੀਆਂ ਨੇ, ਪਰ ਇਹ ਜੋ Gurbani ਹੈ, Gurbani ਦੇ ਵਿੱਚ ਅਸੀਂ ਪ੍ਰਤੱਖ ਗੁਰੂ ਸਾਹਿਬ ਦੇ ਦਰਸ਼ਨ ਕਰ ਸਕਦੇ ਹਾਂ। ਫਿਰ ਜੇਕਰ ਕਿਸੇ ਨੇ ਲਿਖਵਾਉਣੀਆਂ ਹੋਣ, ਕਿਸੇ ਨੇ ਸਿੱਖਣਾ, ਕਿਸੇ ਨੇ ਵੱਡੀ ਗੱਲ ਕਿ ਕਿਸੇ ਨੇ ਕੋਈ ਇਹਦੇ ਬਾਰੇ ਸੁਜੈਸ਼ਨ ਦੇਣੀ ਆ ਜਾਂ ਪੁੱਛਣਾ ਵੀ ਆ, ਤਾਂ ਮੈਂ ਹਮੇਸ਼ਾ ਅਵੇਲੇਬਲ ਆ। ਇੰਸਟਾਗ੍ਰਾਮ 'ਤੇ ਮੇਰਾ ਪੇਜ ਆ ਅੱਖਰ ਆਰਟ ਨਾਮ ਦਾ, ਅੱਖਰ ਆਰਟ 'ਤੇ ਤੁਸੀਂ ਮੇਰੇ ਨਾਲ ਜੁੜ ਸਕਦੇ ਹੋ। ਵੱਡੀ ਗੱਲ ਹੈ ਕਿ ਮੈਂ ਆਪਣਾ ਫੋਨ ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਦੇ ਦਾਂਗਾ, ਤੁਸੀਂ ਮੇਰੇ ਨਾਲ ਰਾਬਤਾ ਕਾਇਮ ਕਰ ਸਕਦੇ ਹੋ। ਪਰ ਭਾਈ ਸਾਹਿਬ ਜੀ, ਇੱਕ ਚੀਜ਼ ਇੱਥੇ ਮੈਂ ਜ਼ਰੂਰ ਸ਼ੇਅਰ ਕਰਨੀ ਚਾਹੂੰਗਾ ਕਿ ਮੈਂ ਕਿਸੇ ਵੇਲੇ ਕਈ ਚੀਜ਼ਾਂ ਕਿਸੇ ਕੋਲੋਂ ਪੁੱਛਣ ਦੀ ਕੋਸ਼ਿਸ਼ ਵੀ ਕੀਤੀ, ਹਾਂ ਦੇ ਪੱਖੀ ਜਵਾਬ ਤੇ ਮਿਲਦਾ ਸੀ, ਪਰ ਉਹਦਾ ਕਦੇ ਵੀ ਕੋਈ ਸੋਲਿਊਸ਼ਨ ਨਹੀਂ ਸੀ ਮਿਲਦਾ। ਫਿਰ ਕਈ ਉਸ ਗੁਰੂ ਸਾਹਿਬ ਦਾ ਭਾਣਾ ਮੰਨ ਕੇ ਛੱਡ ਦੇ ਕਿ ਕੋਈ ਗੱਲ ਨਹੀਂ, ਗੁੱਸੇ ਕਾਹਨੂੰ ਹੋਣਾ, ਅਗਲਾ ਨਹੀਂ ਦੱਸਣ ਨੂੰ ਰਾਜੀ, ਇਹ ਅਗਲੇ ਦੀ ਕਲਾ ਕਿ ਅਗਲਾ ਨਹੀਂ ਵੰਡਣਾ ਚਾਹੁੰਦਾ। ਪਰ ਮੈਂ ਇਹ ਕਹਾਂ ਕਿ ਜੇਕਰ ਤੁਸੀਂ ਸਿੱਖਣਾ ਚਾਹੁੰਦੇ ਹੋ, ਜੇ ਤੁਸੀਂ ਮੇਰੇ ਕੋਲੋਂ ਕੋਈ ਸੁਜੈਸ਼ਨ ਲੈਣਾ ਚਾਹੁੰਦੇ ਹੋ, ਤਾਂ ਮੈਂ ਹਮੇਸ਼ਾ ਤੁਹਾਡੇ ਨਾਲ ਹਾਂ। ਤੁਸੀਂ ਮੈਨੂੰ ਮੇਰੇ ਇੰਸਟਾਗ੍ਰਾਮ ਦੇ ਪੇਜ 'ਤੇ ਫੋਲੋ ਕਰ ਸਕਦੇ ਹੋ, Facebook 'ਤੇ ਮੇਰਾ ਪੇਜ ਹੈ ਇੰਸਟਾ ਅੱਖਰ ਆਰਟ ਨਾਮ ਦਾ, ਅੱਖਰ ਆਰਟ ਹੈ, ਐੜਾ ਮੈਂ ਪਾਇਆ ਹੋਇਆ, ਤੁਸੀਂ ਉਸ ਦੇ ਨਾਲ ਮੈਨੂੰ ਜੁੜ ਸਕਦੇ ਹੋ ਅਤੇ ਮੈਨੂੰ ਆਪਣੀ ਜੋ ਵੀ ਤੁਹਾਡਾ ਮੈਸੇਜ ਆ, ਜੋ ਵੀ ਕੁਏਰੀ ਆ, ਤੁਸੀਂ ਮੈਨੂੰ ਕਰ ਸਕਦੇ ਹੋ। ਮੈਂ ਹਮੇਸ਼ਾ ਤੁਹਾਡੇ ਨਾਲ ਅਵੇਲੇਬਲ ਹਾਂ, ਤੁਸੀਂ ਜਦੋਂ ਮਰਜ਼ੀ ਮੈਨੂੰ ਮਿਲ ਸਕਦੇ ਹੋ।
ਮੋਬਾਈਲ ਨੰਬਰ ਦੱਸ ਦਿਓ।
Nine eight one four eight one six double eight six, ਅਠਾਨਵੇਂ ਇੱਕ ਸੌ ਅਠਤਾਲੀ ਸੋਲਾਂ ਅੱਠ ਸੌ ਛਿਆਸੀ, ਇਹ ਮੇਰਾ ਮੋਬਾਈਲ ਨੰਬਰ ਹੈ। ਜਿਹੜਾ ਵੀ ਕੋਈ ਗੁਰੂ ਪਿਆਰੀਆਂ ਐਸੀ ਰੂਹਾਂ ਨੇ, ਜੋ ਗੁਰੂ ਦੇ ਐਸੇ ਸੰਗਤ ਹੈ, ਮੇਰੇ ਨਾਲ ਜੁੜਨਾ ਚਾਹੁੰਦੇ ਨੇ, ਮੇਰੇ ਕੋਲੋਂ ਇਹ ਸੇਵਾ ਲੈਣਾ ਚਾਹੁੰਦੇ ਨੇ, ਮੈਂ ਉਹਨਾਂ ਦੇ ਲਈ ਹਾਜ਼ਰ ਹਾਂ।
ਬਿਲਕੁਲ ਜੀ, ਤੁਸੀਂ ਦੇਖਿਆ ਗਗਨਵੀਰ ਜੀ ਨੂੰ ਪਰਮਾਤਮਾ ਨੇ ਅਜਿਹੀ ਸੇਵਾ ਦਿੱਤੀ ਆ ਵੀ ਬਾਣੀ ਦਾ ਜਿੱਥੇ ਪ੍ਰਚਾਰ ਕਰਨਾ, ਉੱਥੇ ਹੀ ਬਾਣੀ ਹਰ ਟਾਈਮ ਜਿਹੜੇ ਪੜ੍ਹਦੇ ਵੀ ਨੇ ਅਤੇ ਬਾਣੀ ਲਿਖਦੇ ਵੀ ਨੇ। ਤੁਸੀਂ ਦੇਖ ਸਕਦੇ ਹੋ ਵੀ ਜਿੱਥੇ ਹਰ ਟਾਈਮ ਬਾਣੀ ਪੜ੍ਹਨੀ, ਬਾਣੀ ਲਿਖਣੀ, ਅਤੇ ਉਹ ਪਰਮਾਤਮਾ ਦੇ ਨਾਲ ਕਿੰਨਾ ਕੁ ਜਿਹੜਾ ਉਹ ਪਰਮਾਤਮਾ ਉਸ ਨਾਲ ਕਿੰਨੀ ਕਿਰਪਾ ਕੀਤੀ ਹੋਊਗੀ। ਅਤੇ ਮੈਂ ਜ਼ਰੂਰ ਦਰਸ਼ਕਾਂ ਸਾਂਝਾ ਕਰਦਾ ਹਾਂ ਵੀ ਵੀਰ ਜੀ ਗਗਨ ਜੀ ਨੇ ਸਾਡਾ ਵੀ ਨਾਂ ਲਿਖਿਆ। ਤੁਸੀਂ ਦੇਖ ਸਕਦੇ ਹੋ ਵੀ ਹਰਜੀਤ ਸਿੰਘ ਗਰੇਵਾਲ ਲਿਖਿਆ ਅਤੇ Punjabi Lok Channel ਨੂੰ ਪਿਆਰ ਵੀ ਕਰਦੇ ਨੇ ਜਿਹੜੇ, ਅਤੇ ਖਾਸ ਕਰਕੇ ਗਗਨ ਵੀਰ ਜੀ ਪੰਜਾਬ ਨੂੰ ਅਤੇ ਪੰਜਾਬੀਅਤ ਨੂੰ। ਗਗਨ ਵੀਰ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਵਧੀਆ ਸਾਡੇ ਵਾਸਤੇ ਲਿਖਿਆ ਜੇ ਅਤੇ ਸਾਡੀ ਵੀ ਧਰਮ ਨਾਲ ਰੂਹ ਖੁਸ਼ ਹੋ ਗਈ ਹੈ ਵੇਖ ਕੇ ਵੀ ਐਡੀਆਂ ਸੋਹਣੀਆਂ ਤੁਸੀਂ ਸਤਰਾਂ ਲਿਖੀਆਂ, ਇੰਨੀਆਂ ਸੋਹਣੀਆਂ ਲਾਈਨਾਂ ਦੇ ਨਾਲ ਤੁਸੀਂ ਲਿਖਿਆ ਆਪਣੀ ਹੱਥ।
ਧੰਨਵਾਦ, ਧੰਨਵਾਦ ਭਾਈ ਸਾਹਿਬ ਜੀ, ਤੁਸੀਂ ਆਪਣੇ ਰੁਝੇਵੇਂ ਵਿੱਚੋਂ ਸਮਾਂ ਕੱਢਿਆ ਤੇ ਮੈਨੂੰ ਇਸ ਆਪਣੀ ਸੰਗਤ ਦੇ ਰੂਬਰੂ ਕਰਵਾ ਰਹੇ ਹੋ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਜਿਵੇਂ ਮੈਂ ਗੁਰੂ ਸਾਹਿਬ ਦਾ ਇਹ ਸੇਵਾ ਦੇਣ ਪਿੱਛੇ ਸ਼ੁਕਰਾਨਾ ਕਦੀ ਭੁੱਲ ਨਹੀਂ ਸਕਦਾ, ਉੱਦਾਂ ਹੀ ਤੁਹਾਡਾ ਵੀ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਮੈਨੂੰ ਇਸ ਆਡੀਅੰਸ ਦੇ ਸਾਹਮਣੇ ਲੈ ਕੇ ਆਏ ਹੋ। ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਇਹੀ ਸੁਨੇਹਾ ਦੇਣਾ ਚਾਹਾਂਗਾ ਕਿ ਜੇਕਰ ਅਸੀਂ ਮੋਬਾਈਲ ਦੇਖਦੇ ਹਾਂ ਤੇ ਮੋਬਾਈਲ ਦੇਖਦਿਆਂ ਦੇਖਦਿਆਂ ਨਾਲ ਜ਼ਰੂਰ ਕੁਝ ਐਸਾ ਹੁਨਰ ਆਪਣੇ ਅੰਦਰ ਪਾਲੀਏ ਕਿ ਜਿਹੜਾ ਇੱਕ ਐਸਾ ਹੁਨਰ ਜਿਹੜਾ ਕਿ ਤੁਹਾਡੇ ਅੰਦਰੋਂ ਹੀ ਨਿਕਲ ਕੇ ਆ ਰਿਹਾ, ਉਹਨੂੰ ਜ਼ਰੂਰ ਪਛਾਣ ਲਈਏ। ਸੋ ਇਸੇ ਤਰੀਕੇ ਨਾਲ ਮੈਂ ਆਪ ਜੀ ਤੋਂ ਇਜਾਜ਼ਤ ਲੈਂਦਾ ਬਾਜੀ।
ਬਿਲਕੁਲ ਜੀ। ਅਤੇ ਮੇਰਾ ਲਾਸਟ ਸਵਾਲ ਹੈ, ਮੈਂ ਜਾਂਦੇ ਜਾਂਦੇ ਪਰਿਵਾਰ ਦੀ ਗੱਲ ਕਰੀਏ, ਕਹਿੰਦੇ ਵੀ ਜਿੰਨ ਚਿਰ ਪਰਿਵਾਰ ਦਾ ਹੱਥ ਨਾ ਹੋਵੇ ਜਾਂ ਪਰਿਵਾਰ ਦੀ ਪਿੱਛੇ ਸਪੋਰਟ ਨਾ ਹੋਵੇ ਤਾਂ ਬੰਦਾ ਅੱਗੇ ਨਹੀਂ ਵੱਧਦਾ। ਕਿਸ ਤਰ੍ਹਾਂ ਪਰਿਵਾਰ ਦਾ ਸਪੋਰਟ ਕਿੰਨੀ ਕੁ ਆ, ਤੁਹਾਡੀ ਧਰਮ ਪਤਨੀ ਜਿਹੜੀ ਜੀਵਨ ਸਾਥੀ ਆ, ਉਹਨਾਂ ਦਾ ਤੁਹਾਡੇ ਵੱਲੋਂ ਕਿੰਨਾ ਕੁ ਸਪੋਰਟ ਆ?
ਸਪੋਰਟ ਤੇ ਪੂਰੀ ਹੈ ਪਰਿਵਾਰ ਵੱਲੋਂ, ਮਾਤਾ ਪਿਤਾ ਦੀ ਸਪੋਰਟ ਪੂਰੀ ਹੈ, ਕਿਉਂਕਿ ਜਿੰਨੀਆਂ ਚੀਜ਼ਾਂ ਦੀ ਇੱਥੇ ਰਿਕੁਆਇਰਮੈਂਟ ਹੁੰਦੀ ਆ ਉਹਨਾਂ ਨੂੰ ਵੀ ਪੂਰਾ ਕਰਨਾ। ਬੱਚੇ ਆ, ਆਪਣੇ ਕੋਲੋਂ ਖਰਚਣ ਦੇ ਨੂੰ ਮਨ ਨਹੀਂ ਕਰਦਾ, ਮੰਗ ਕੇ ਖਰਚਣ ਨੂੰ ਦਿਲ ਕਰਦਾ ਕਿ ਦੇ ਦਿਓ ਪੈਸੇ, ਅੱਜ ਇੰਕ ਲੈ ਕੇ ਆਉਣੀ ਆ, ਮੁੱਕ ਗਈਆਂ ਨੇ, ਅਤੇ ਕਈ ਵੇਲੇ ਆਰਡਰ ਵੀ ਕਰ ਦਈਦਾ ਅਤੇ ਆਪੇ ਅਕਾਊਂਟ 'ਚੋਂ ਕੱਟੇ ਜਾਣਗੇ ਉੱਧਰੋਂ। ਸੋ ਪੂਰੀ ਦੀ ਪੂਰੀ ਸਪੋਰਟ ਹੈ। ਕਿਸੇ ਵੇਲੇ ਗੁੱਸੇ ਨਾਰਾਜ਼ਗੀ ਵੀ ਹੋ ਜਾਂਦੀ, ਕਿਉਂਕਿ ਇਹਨਾਂ ਚੀਜ਼ਾਂ ਦੇ ਵਿੱਚ ਇੰਨੇ ਕੁ ਕਈ ਵਾਰੀ ਰੁੱਝ ਜਾਈਦਾ, ਇੰਨਾ ਕੁ ਸਕੂਨ ਮਿਲਦਾ ਕਿ ਕਈ ਵਾਰੀ ਪਰਿਵਾਰ ਨੂੰ ਵੀ ਛੱਡ ਦਈਦਾ, ਅਤੇ ਇਸ ਚੀਜ਼ ਵਿੱਚ ਥੋੜ੍ਹੀ ਥੋੜ੍ਹੀ ਕਈ ਵੇਲੇ ਗੁੱਸੇ ਨਾਰਾਜ਼ਗੀ ਆ ਜਾਂਦੀ ਵੀ ਤੁਸੀਂ ਸਮਾਂ ਤਾਂ ਦਿੰਦੇ ਨਹੀਂ ਹੈ, ਅਤੇ ਇਸ ਚੀਜ਼ ਦੇ ਨਾਲ ਥੋੜ੍ਹਾ ਜਿਹਾ ਕਈ ਵੇਲੇ ਹੁੰਦਾ, ਪਰ ਕੀ ਸਪੋਰਟ ਪੂਰੀ ਹੈ। ਹਰ ਸਮੇਂ ਜੋ ਚੀਜ਼ ਚਾਹੀਦੀ ਹੁੰਦੀ ਆ ਉਹ ਮਿਲਦੀ ਹੈ, ਸਮਾਂ ਵੀ ਮਿਲਦਾ ਔਰ ਇਹ ਚੀਜ਼ਾਂ ਵੀ ਮਿਲਦੀਆਂ ਨੇ। ਬਹੁਤ ਬਹੁਤ ਸ਼ੁਕਰਾਨਾ ਪਾਤਸ਼ਾਹ ਦਾ ਕਿ ਐਸੇ ਪਰਿਵਾਰ ਮੈਨੂੰ ਤੁਸੀਂ ਦਿੱਤਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਗਗਨ ਵੀਰ, ਜਿਹੜਾ ਕਿ ਪਰਮਾਤਮਾ ਨੇ ਜਿਸ ਨੂੰ ਗੁਰਸਿੱਖ ਵੀਰ ਆ, ਪਰਮਾਤਮਾ ਨੇ ਅਜਿਹਾ ਹੁਨਰ ਦਿੱਤਾ। ਤੁਸੀਂ ਦੇਖ ਸਕਦੇ ਹੋ ਵੀ ਜਿੱਥੇ ਕਿ ਉਸ ਨਾਲ ਪਰਮਾਤਮਾ ਨੇ ਉਹਨਾਂ ਨੂੰ ਆਵਾਜ਼ ਬਹੁਤ ਸੋਹਣੀ ਦਿੱਤੀ ਆ, ਉਹ 'ਤੇ ਹੀ ਉਹਨਾਂ ਨੂੰ ਹੱਥ ਵਿੱਚ ਕਲਾ ਵੀ ਬਹੁਤ ਸੋਹਣੀ ਦਿੱਤੀ ਆ। ਤੁਸੀਂ ਦੇਖ ਸਕਦੇ ਹੋ ਵੀ ਆਪਣੀ ਕਲਾ ਦੇ ਨਾਲ ਜਿਹੜੇ ਕਿ ਪਰਮਾਤਮਾ ਦੀਆਂ ਜਿਹੜੀਆਂ ਸਤਰਾਂ ਨੇ, ਜਿਹੜੀਆਂ ਪਰਮਾਤਮਾ ਦੇ Gurbani ਦੀਆਂ ਜਿਹੜੀਆਂ ਬੋਲ ਨੇ ਜਿਹੜੇ, ਜਾਂ ਕਹਿ ਲਓ ਸਕਦੇ ਹਾਂ ਵੀ ਅਸੀਂ ਜਿਹੜੇ ਉਹਨਾਂ ਦੀਆਂ ਪੰਕਤੀਆਂ ਨੇ ਜਿਹੜੀਆਂ, ਅਤੇ ਪੰਜਾਬੀਅਤ ਨਾਲ ਖਾਸ ਕਰਕੇ ਪੰਜਾਬੀ ਮਾਂ ਬੋਲੀ ਨਾਲ ਜਿਹੜਾ ਜੋੜ ਰਹੇ ਨੇ। ਅਤੇ ਸਾਡੀ ਵੀ ਪੰਜਾਬੀਆਂ ਨੂੰ, ਪੰਜਾਬੀ ਸਾਡੇ ਜਿਹੜੇ ਵੀਰ ਵਸਦੇ ਨੇ ਦੇਸਾਂ ਵਿਦੇਸ਼ਾਂ 'ਚੋਂ, ਐਨ ਆਰ ਆਈ ਵੀਰ ਨੇ, ਉਹਨਾਂ ਨੂੰ ਅਪੀਲ ਆ ਵੀ ਜੇਕਰ ਤੁਸੀਂ ਵੀ ਕਿਤੇ ਨਾ ਕਿਤੇ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨਾ ਚਾਹੁੰਦੇ ਹੋ ਜਾਂ ਪੰਜਾਬੀ ਮਾਂ ਬੋਲੀ ਦੀਆਂ ਇਹ ਜਿਹੜੀਆਂ ਸਤਰਾਂ ਜਿਹੜੀਆਂ ਵੀਰ ਜੀ ਨੇ ਜਿਹੜੀਆਂ ਲਿਖੀਆਂ ਨੇ, ਅਤੇ ਜੇ ਤੁਸੀਂ ਆਪਣੇ ਰਾਹੀਂ ਇਹਦਾ ਵੀ ਨਕਲ ਲਿਖਾਉਣਾ ਚਾਹੁੰਦੇ ਹੋ, ਇਹਨਾਂ ਆਪਣਾ ਮੋਬਾਈਲ ਨੰਬਰ ਤੁਹਾਨੂੰ ਦੱਸ ਦਿੱਤਾ ਅਤੇ ਤੁਸੀਂ ਮੋਬਾਈਲ ਨੰਬਰ ਦੇ ਨਾਲ ਤੁਸੀਂ ਸੰਪਰਕ ਵੀ ਕਰ ਸਕਦੇ ਹੋ ਅਤੇ ਆਪਣਾ ਤੁਸੀਂ ਉਹਨਾਂ ਨੂੰ ਜੋ ਵੀ ਤੁਸੀਂ ਭਗਤੀਆਂ ਜਾਂ ਜੋ ਵੀ ਤੁਸੀਂ ਬਾਣੀ ਦੀਆਂ ਲਿਖਾਉਣੀਆਂ ਹੋਣਗੀਆਂ ਲਾਈਨਾਂ, ਤੁਸੀਂ ਇਹਨਾਂ ਨੂੰ WhatsApp ਕਰ ਸਕਦੇ ਹੋ, ਉਹ ਤੁਹਾਨੂੰ ਤਿਆਰ ਵੀ ਕਰਕੇ ਦੇ ਦੇਣਗੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi Lok Channel, Amritsar.